ਹਾਏ ਜੀ, ਸਾਡੇ ਤੇ ਪਰਚਾ ਹੋ ਗਿਆ, ਚੀਂ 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 ਚੀਕਾਂ ਪੈਂਦੀਆਂ ਹੈ। ਭਈ ਪਰਚਾ ਹੋਇਆ, ਤੁਸੀਂ ਬਦਤਮੀਜ਼ੀ ਕੀਤੀ ਪੱਤਰਕਾਰ ਦੇ ਨਾਲ ਤੇ ਪੱਤਰਕਾਰ ਨੇ ਪਰਚਾ ਦਰਜ ਕਰਾਤਾ, ਤੇ ਹੁਣ ਚੰਗਿਆੜੀਆਂ ਕਾਹਦੀਆਂ ਮਾਰਦੇ ਹੋ ਹੈਂ? ਐਡੇ ਝੂਠੇ ਨੇ ਬਾਈ, ਇਹਨਾਂ ਨੂੰ ਬਹਾਨਾ ਮਿਲਣਾ ਚਾਹੀਦਾ। ਹੁਣ ਇਲੈਕਸ਼ਨਾਂ ਦੇ ਵਿੱਚ ਆਹ ਸਰਕਾਰ ਵੱਲੋਂ ਮੇਰੇ ਉੱਤੇ ਸਰਕਾਰ ਵੱਲੋਂ ਮੇਰੇ ਉੱਤੇ ਮੇਰੇ ਅਤੇ ਰਜਿੰਦਰ ਤਲਵੰਡੀ ਦੇ ਉੱਤੇ ਝੂਠਾ ਪਰਚਾ ਦਰਜ ਕਰਵਾਇਆ ਗਿਆ। ਕਿਹੜਾ ਝੂਠਾ ਪਰਚਾ ਬਾਈ? ਤੁਸੀਂ ਪੱਤਰਕਾਰ ਨਾਲ ਬਦਤਮੀਜ਼ੀ ਕਰੋਗੇ, ਪੱਤਰਕਾਰਾਂ ਨੂੰ ਪੁੱਠਾ ਸਿੱਧਾ ਬੋਲੋਗੇ ਤੇ ਪੱਤਰਕਾਰ ਤੁਹਾਨੂੰ ਸੁੱਕੇ ਲੰਘ ਲੈਣ ਦੇਣਗੇ? ਇਹ ਵਰਿੰਦਰ ਨਹੀਂ ਹੈਗਾ ਜਿਹਨੂੰ ਤੁਸੀਂ ਮੋਟਰ ਤੇ ਲਿਜਾ ਕੇ ਕੁੱਟ ਲਿਆ। ਇਹ ਦਸ਼ਮੇਸ਼ ਤਰਨਾ ਦਲ ਤੋਂ ਸਾਡਾ ਭਰਾ ਆ ਪੱਤਰਕਾਰ, ਠੀਕ ਹੈ ਜੀ। ਤੇ ਹੁਣ ਇਹ ਰੋਂਦੇ ਫਿਰਦੇ ਨੇ, ਹਾਏ ਜੀ ਪਰਚਾ ਹੋ ਗਿਆ, ਹਾਏ ਜੀ ਪਰਚਾ ਹੋ ਗਿਆ। ਤੇ ਮੈਂ ਦਿਖਾਵਾਂ ਕਿਹੜਾ ਪਰਚਾ ਹੋਇਆ। ਸਰਕਾਰ ਨੇ ਮੇਰੇ ਉੱਤੇ ਝੂਠਾ ਪਰਚਾ ਕਰਤਾ। ਆਹ ਜਿਹੜੀ ਆਹ ਜਿਹੜੀ ਵੀਡੀਓ ਆ, ਇਸ ਵੀਡੀਓ ਦੇ ਵਿੱਚ ਇਹਨਾਂ ਨੇ ਬਦਤਮੀਜ਼ੀ ਕੀਤੀ ਪੱਤਰਕਾਰ ਦੇ ਨਾਲ। ਤੇ ਉਹ ਜਦੋਂ ਤੁਸੀਂ ਪੱਤਰਕਾਰਾਂ ਨਾਲ ਬਦਤਮੀਜ਼ੀ ਕਰੋਗੇ ਤੇ ਫਿਰ ਪੱਤਰਕਾਰ ਕੋਈ ਇਹ ਤਾਂ ਹੈ ਨਹੀਂ ਕਿ ਕੂਲੇ ਤੁਰੇ ਫਿਰਦੇ ਨੇ। ਇਸ ਵੀਡੀਓ ਕਰਕੇ ਪਰਚਾ ਦਰਜ ਹੋਇਆ ਕਿਉਂਕਿ ਇੱਥੇ ਬਦਤਮੀਜ਼ੀ ਕੀਤੀ ਇਹਨੇ, ਰਜਿੰਦਰ ਨੇ ਜਾ ਕੇ ਪੱਤਰਕਾਰਾਂ ਦੇ ਨਾਲ ਬਦਤਮੀਜ਼ੀ ਕੀਤੀ। ਜਦੋਂ ਪੱਤਰਕਾਰਾਂ ਨਾਲ ਬਦਤਮੀਜ਼ੀ ਕੀਤੀ ਤੇ ਪੱਤਰਕਾਰਾਂ ਨੇ ਫਿਰ ਪਰਚਾ ਦਰਜ ਕਰਵਾਤਾ। ਹੁਣ ਭੁਗਤ ਲਓ, ਹੁਣ ਭੁਗਤੋ ਪਰਚੇ। ਹੂੰ ਤੁਸੀਂ ਤਾਂ ਖੇਡ ਬਣਾਇਆ ਹੋਇਆ। ਤੁਹਾਨੂੰ ਵਰਿੰਦਰ ਕੁਝ ਕਹਿ ਜੇ, ਉਹਨੂੰ ਮੋਟਰ ਤੇ ਲਿਜਾ ਕੇ ਕੁੱਟ ਲਓ, ਹੈ ਤੁਹਾਨੂੰ ਹਰੀ ਨੂੰ ਕੁਝ ਕਹਿ ਜੇ, ਉਹਨੂੰ ਗੋਲੀਆਂ ਮਾਰ ਦੋ। ਖੰਡਾ ਤੁਹਾਡੇ ਬਾਰੇ ਬੋਲਣਾ ਲੱਗੇ ਤਾਂ ਖੰਡੇ ਨੂੰ ਕਤਲ ਕਰਵਾ ਦਿਓ, ਹੈ ਦੀਪ ਸਿੱਧੂ ਨੂੰ ਤੁਹਾਡੇ ਬਾਰੇ ਪਤਾ ਲੱਗ ਜੇ ਤਾਂ ਦੀਪ ਸਿੱਧੂ ਇਸ ਦੁਨੀਆ ਤੋਂ ਤੁਰ ਜਵੇ, ਠੀਕ। ਤੇ ਤੁਸੀਂ ਐਡੇ ਬਦਤਮੀਜ਼ ਹੋ, ਤੁਹਾਨੂੰ ਲੱਗਦਾ ਕਿ ਹਰ ਵਾਰੀ ਤੁਸੀਂ ਹੀ ਤੁਸੀਂ ਹੀ ਸਿਆਣੇ ਹੋ, ਹੈਨਾ? ਤੁਸੀਂ ਐਡੇ ਸਿਆਣੇ ਨਹੀਂ ਹੈਗੇ। ਇਸ ਵਾਰੀ ਉਹ ਪੱਤਰਕਾਰ ਪ੍ਰੈਸ ਕਾਨਫਰੰਸ 'ਚ ਵੀ ਲਿਆਵਾਂਗੇ, ਉਸ ਪੱਤਰਕਾਰ ਨੂੰ ਮੀਡੀਆ 'ਚ ਵੀ ਲਿਆਵਾਂਗੇ ਔਰ ਤੁਹਾਡੀਆਂ ਧੱਜੀਆਂ ਉਡਾਵਾਂਗੇ। ਮੈਂ ਐਂ ਕਰਦੇ ਆ, ਤੁਹਾਡੀ ਇਹ ਜਿਹੜੀ ਬਕਵਾਸ ਆ ਨਾ, ਇਹ ਤੁਹਾਡੀ ਜਿਹੜਾ ਝੂਠ ਤੁਸੀਂ ਮਾਰ ਰਹੇ ਹੋ, ਇਹ ਤੁਹਾਡਾ ਝੂਠ ਨੰਗਾ ਕਰ ਹੀ ਦਈਏ। ਪਰਚਾ ਹੋ ਗਿਆ ਜੀ, ਚੀ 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 ਪਰਚਾ ਹੋ ਗਿਆ। ਪੱਤਰਕਾਰ ਨਾਲ ਹੀ ਲੈ ਲੈਂਦੇ ਆਪਾਂ ਲਾਈਨ ਤੇ। ਪੱਤਰਕਾਰ ਨਾਲ ਬਦਤਮੀਜ਼ੀ ਕੀਤੀ ਤੁਸੀਂ ਤੇ ਫਿਰ ਤੁਸੀਂ ਮੰਗੋ ਮਾਫੀ ਪੱਤਰਕਾਰ ਕੋਲੋਂ ਜਾ ਕੇ। ਹੁਣ ਲੋਕਾਂ ਨੂੰ ਕਹਿੰਦੇ ਫਿਰਦੇ ਆ, ਜਥੇਬੰਦੀਆਂ ਨੂੰ ਫੋਨ ਕਰ ਕਰਕੇ ਕਹਿੰਦੇ ਫਿਰਦੇ ਆ ਜੀ ਸਾਡੇ ਤੇ ਪਰਚਾ ਹੋ ਗਿਆ, ਸਾਡੇ ਨਾਲ ਖੜੋ ਜੀ, ਸਾਡੇ ਨਾਲ ਆਓ ਜੀ, ਜਥੇਬੰਦੀਆਂ ਇਕੱਠੀਆਂ ਕਰੋ ਜੀ।
ਹਨਾ? ਇਹਨਾਂ ਨੇ ਬਦਤਮੀਜ਼ੀ ਦਾ, ਇਹਨਾਂ ਨੇ ਗੁੰਡਾਗਰਦੀ ਦਾ ਠੇਕਾ ਲਿਆ ਹੋਇਆ। Gdsd media news channel ਹੈਗਾ ਭਰਾ ਦਾ ਆਪਣੇ ਦਾ, ਉਹਨੇ ਪਰਚਾ ਦਰਜ ਕਰਵਾਇਆ। ਆ ਗਏ ਭਾਈ ਸਾਹਿਬ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਕੀ ਹਾਲ ਚਾਲ ਬਾਬਿਓ?
ਬਸ ਚੜ੍ਹਦੀ ਕਲਾ ਜੀ।
ਮੇਰੇ ਖਿਆਲ ਨਾਲ ਇੱਕ ਮਾਈਕ ਮੈਂ ਇੱਥੇ ਰੱਖ ਦਵਾਂ ਤਾਂ ਕਿ ਤੁਹਾਡੀ ਆਵਾਜ਼ ਥੋੜੀ ਜੀ ਵਧੀਆ ਆ ਜਾਵੇ। ਹਾਂਜੀ ਬਾਬਾ ਜੀ, ਬੜੀਆਂ ਚੀਕਾਂ ਪਵਾਈਆਂ ਹੋਈਆਂ ਤੁਸੀਂ ਹੈਂ।
ਨਹੀਂ ਵੇਖੋ ਜੀ, ਅਸੀਂ ਕਾਹਦੀਆਂ ਚੀਕਾਂ ਪਵਾਉਣੀਆਂ, ਉਹਨਾਂ ਦੀਆਂ ਕਰਤੂਤਾਂ ਹੀ ਇਹੋ ਜਿਹੀਆਂ ਨੇ, ਉਹਨਾਂ ਦੀਆਂ ਕਰਤੂਤਾਂ ਨੇ ਉਹਨਾਂ ਦੀਆਂ ਚੀਕਾਂ ਪਵਾ ਦਿੱਤੀਆਂ।
ਕਹਿੰਦੇ ਜੀ ਸਾਡੇ ਤੇ ਸਰਕਾਰ ਨੇ ਝੂਠਾ ਪਰਚਾ ਦਰਜ ਕਰਾਤਾ। ਹੁਣ ਤੁਸੀਂ ਸਰਕਾਰ 'ਚ, ਮੈਨੂੰ ਤਾਂ ਪਹਿਲਾਂ, ਰੁਕੋ ਰੁਕੋ ਰੁਕੋ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਤੁਸੀਂ ਹੋਮ ਮਿਨਿਸਟਰ ਹੋ, ਤੁਸੀਂ ਕੋਈ ਐਮਐਲਏ ਹੋ, ਤੁਸੀਂ ਕੋਈ ਮੰਤਰੀ ਹੋ, ਕੌਣ ਹੋ ਤੁਸੀਂ ਜਿਹੜਾ ਇਹ ਤੁਹਾਡਾ ਤੁਹਾਡੇ ਪਰਚੇ ਦਾ ਰੌਲਾ ਇਹ ਪਾ ਰਹੇ ਕਿ ਸਰਕਾਰ ਨੇ ਝੂਠਾ ਪਰਚਾ ਦਰਜ ਕਰਾਤਾ? ਤੁਸੀਂ ਹੋਮ ਮਿਨਿਸਟਰੀ 'ਚ ਹੋ, ਕਿੱਥੇ ਹੋ ਤੁਸੀਂ, ਕੀ ਕਰਦੇ ਹੋ? ਪਹਿਲਾਂ ਆਪਣੇ ਕੰਮਕਾਰ ਬਾਰੇ ਥੋੜਾ ਜਿਹਾ ਦੱਸੋ।
ਵੇਖੋ ਜੀ, ਮੈਂ ਇੱਕ ਨਾਰਮਲ ਜਿਹਾ ਨਾਰਮਲ ਜਿਹਾ ਇਨਸਾਨ ਆ, ਨਾ ਕੋਈ ਮੈਂ ਮਿਨਿਸਟਰ ਆ, ਨਾ ਕੋਈ ਮੈਂ ਐਮਐਲਏ ਆ, ਨਾ ਕੋਈ ਮੇਰੀ ਸਰਕਾਰੀ ਦਰਬਾਰੇ ਪਹੁੰਚ ਹੈ।
ਹੂੰ ਹੂੰ ਓਕੇ
ਮੈਂ ਤੇ ਇੱਕ ਮਤਲਬ ਆਪਣੇ ਛੋਟੇ ਜਿਹੇ ਏਰੀਆ ਦੇ ਵਿੱਚ ਮੈਂ ਪੱਤਰਕਾਰੀ ਦੇ ਨਾਲ ਸੰਬੰਧਿਤ ਹਾਂ ਤੇ ਮੈਂ ਪੱਤਰਕਾਰੀ ਕਰਦਾ ਜੀ।
ਹੂੰ
ਇਸ ਤੋਂ ਵੱਧ ਮੇਰੀ ਹੋਰ ਕੋਈ ਹੈ ਨਹੀਂ, ਕੋਈ ਮੇਰੀ ਕੋਈ ਸਰਕਾਰੀ ਦਰਬਾਰੇ ਕੋਈ ਮੰਤਰੀਆਂ ਸੰਤਰੀਆਂ ਤੱਕ ਮੇਰੀ ਪਹੁੰਚ ਨਹੀਂ ਹੈਗੀ।
ਓਕੇ ਜੀ। ਢਿੱਲੋਂ ਵੀਰ, ਹੁਣ ਆਵਾਜ਼ ਠੀਕ ਹੈ, ਮੈਂ ਘੱਟ ਕਰਤੀ ਆਵਾਜ਼। ਸੋ ਇਹਨੂੰ ਨਾਲ ਦੀ ਨਾਲ ਸ਼ੇਅਰ ਕਰਦੇ ਰਹੋ ਇਸ ਵੀਡੀਓ ਨੂੰ। ਆਪਾਂ ਭਾਈ ਸਾਹਿਬ ਨਾਲ ਗੱਲਬਾਤ ਵੀ ਕਰਾਂਗੇ, ਪਰਚੇ ਦੀ ਕਾਪੀ ਵੀ ਦਿਖਾਵਾਂਗਾ, ਪਰਚਾ ਕਿਸ ਕਰਤੂਤ ਕਰਕੇ ਹੋਇਆ ਉਹ ਵੀ ਦੱਸਾਂਗੇ। ਇਹਨੂੰ ਸ਼ੇਅਰ ਕਰਦੇ ਰਹੋ ਕਿਉਂਕਿ ਹੁਣ ਤਲਵੰਡੀ ਹੋਣਾਂ ਨੂੰ ਮੌਕਾ ਮਿਲ ਗਿਆ। ਹੁਣ ਇਹਨਾਂ ਨੇ ਪੱਲੀ ਵਿਛਾ ਕੇ ਜਿੱਦਾਂ ਪਿੱਟ ਸਿਆਪਾ ਕਰਦੇ ਹੁੰਦੇ ਆ, ਹੁਣ ਇਹਨਾਂ ਨੇ ਪਿੱਟ ਸਿਆਪਾ ਕਰਕੇ ਵੋਟਾਂ ਇਕੱਠੀਆਂ ਕਰਨੀਆਂ, ਇਹਨਾਂ ਨੂੰ ਇਹ ਮੌਕਾ ਮਿਲ ਗਿਆ, ਠੀਕ ਆ। ਪਰ ਭਾਈ ਸਾਹਿਬ ਜੀ, ਪਹਿਲਾਂ ਤਾਂ ਇਹ ਦੱਸੋ ਵੀ ਇਹ ਪਰਚਾ ਜਿਹੜਾ ਇਹ ਰੌਲਾ ਪਿਆ ਹੋਇਆ ਪਰਚੇ ਦਾ, ਪਰਚਾ ਇਹ ਪਰਚੇ ਦੇ ਵਿੱਚ ਲਿਖਿਆ ਕੀ ਗਿਆ? ਜਿੱਥੇ ਤੱਕ ਮੈਨੂੰ ਮੈਂ ਉਹ ਮੈਂ ਦਿਖਾ ਵੀ ਦਵਾਂਗਾ ਇੱਥੇ, ਜਿੱਥੇ ਤੱਕ ਮੈਨੂੰ ਪੜ੍ਹ ਕੇ ਸਮਝ ਆਇਆ, ਤੁਹਾਡੇ ਨਾਲ ਤਲਵੰਡੀ ਨੇ ਬਦਤਮੀਜ਼ੀ ਕੀਤੀ, ਉਹ ਬਦਤਮੀਜ਼ੀ ਦੇ ਰਿਗਾਰਡਿੰਗ ਤੁਸੀਂ ਐਸਐਸਪੀ ਸਾਹਿਬ ਨੂੰ ਮਿਲੇ, ਐਸਐਸਪੀ ਸਾਹਿਬ ਨੇ ਪਰਚਾ ਦਰਜ ਕਰਤਾ। ਇਹੀ ਗੱਲਬਾਤ ਹੈਗੀ ਹੈ? ਥੋੜਾ ਆਪਣੇ ਲਫ਼ਜ਼ਾਂ 'ਚ ਦੱਸੋ।
ਨਹੀਂ ਕਿ ਅਸੀਂ ਐਸਐਸਪੀ ਸਾਹਿਬ ਨੂੰ ਨਹੀਂ ਮਿਲੇ, ਅਸੀਂ ਡਿਪਟੀ ਸਾਹਿਬ ਨੂੰ ਆਪਣੀ ਜਿਹੜੀ ਐਪਲੀਕੇਸ਼ਨ ਸੀ ਡਿਪਟੀ ਸਾਹਿਬ ਨੂੰ ਅਸੀਂ ਦਿੱਤੀ ਸੀ ਐਪਲੀਕੇਸ਼ਨ।
ਠੀਕ ਹੈ,
ਹਾਂਜੀ, ਤੇ ਉਸੇ ਸਾਡੀ ਐਪਲੀਕੇਸ਼ਨ ਦੇ ਆਧਾਰ ਤੇ ਹੀ ਜਿਹੜੀ ਆ ਇਹਨਾਂ ਤੇ ਪਰਚਾ ਦਰਜ ਹੋਇਆ ਹੈ।
ਗੱਲਬਾਤ ਕੀ ਹੂੰ ਗੱਲਬਾਤ ਕੀ ਹੋਈ? ਪਰਚਾ ਦਰਜ ਹੋਣ ਵਾਲੀ ਗੱਲਬਾਤ ਕੀ ਹੋ ਗਈ? ਲਾਈਕ ਕਿਸ ਵਜ੍ਹਾ ਨਾਲ ਇਹ ਪਰਚਾ ਦਰਜ ਹੋਇਆ? ਐਸੀ ਕਿਹੜੀ ਘਟਨਾ ਹੋਈ ਤੁਹਾਡੇ ਨਾਲ?
ਦੇਖੋ ਜੀ, ਹਾਂਜੀ, ਮੈਂ ਦੱਸਣਾ ਚਾਹੁੰਦਾ, ਇਹ ਜਿਹੜੀ ਬੀਤੇ ਸਮੇਂ ਬੀਤੇ ਦਿਨਾਂ ਦੀ ਜਿਹੜੇ ਨਾ ਅਠਾਰਾਂ ਤਰੀਕ ਲੰਘ ਕੇ ਗਈ ਆ, ਜਦੋਂ ਨਾਮਜ਼ਦ ਜਿਹੜੇ ਕਾਗਜ਼ ਹਰ ਪਾਰਟੀ ਨੇ ਭਰਨੇ ਹੁੰਦੇ ਨੇ, ਉੱਥੇ ਹੀ ਉਸੇ ਤਰ੍ਹਾਂ ਹੀ ਇਹਦੇ ਜਿਹੜੇ ਸਪੋਰਟਰ ਸੀ ਸੰਦੀਪ ਸਿੰਘ ਸੰਨੀ ਦੇ ਜਿਹੜੇ ਭਰਾ ਦੇ, ਕਿਉਂਕਿ ਉਹ ਆਜ਼ਾਦ ਉਮੀਦਵਾਰ ਖਲੋਤਾ ਹੈ, ਤੇ ਜਿੰਨੀਆਂ ਵੀ ਆਪਣੇ ਆਪ ਨੂੰ ਪੰਥਕ ਧਿਰ ਅਖਵਾਉਣ ਵਾਲੀਆਂ ਜਿਹੜੀਆਂ ਪਾਰਟੀਆਂ ਨੇ, ਉਹ ਸਾਰੀਆਂ ਉੱਥੇ ਦੀ ਸਪੋਰਟ ਦੇ ਵਿੱਚ ਆਏ ਸੀ।
ਹੂੰ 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 ਜੀ,
ਤੇ ਉਸੇ ਤਰ੍ਹਾਂ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਪਾਰਟੀ ਆ, ਜਿਹੜੀ ਨਵੀਂ ਨਵੀਂ ਹੋਂਦ ਦੇ ਵਿੱਚ ਆਈ ਆ, ਇਹਦੇ ਵੀ ਜਿਹੜੇ ਸਪੋਰਟਰ ਸੀ, ਇਹਨਾਂ ਦੇ ਜਿਹੜੇ ਆਗੂ ਸੀ, ਇਹ ਉੱਥੇ ਪਹੁੰਚੇ ਹੋਏ ਸੀ।
ਹੂੰ
ਚਲੋ ਕਾਗਜ਼ ਦਾਖਲ ਕਰਵਾ ਕੇ ਜਦੋਂ ਬਾਹਰ ਆਉਂਦੇ ਆ, ਸਾਰੇ ਪੱਤਰਕਾਰ ਭਾਈਚਾਰਾ ਖੜਾ ਹੁੰਦਾ ਹੈ, ਜਦੋਂ ਉਹਨਾਂ ਦੇ ਨਾਲ ਸਵਾਲ ਜਵਾਬ ਹੁੰਦੇ ਨੇ,
ਹੂੰ ਹੂੰ
ਤੇ ਸਵਾਲ ਜਵਾਬ ਤੇ ਭਾਈ ਅੰਮ੍ਰਿਤਪਾਲ ਦੇ ਪਿਤਾ ਦੇ ਨਾਲ ਹੋਣ ਆ, ਭਾਈ ਤਰਸੇਮ ਬਾਪੂ ਤਰਸੇਮ ਸਿੰਘ ਦੇ ਨਾਲ।
ਹੂੰ ਹੂੰ
ਪਤਾ ਨਹੀਂ ਇਹਨੂੰ ਕਿਹੋ ਜਿਹੀ ਕੀ ਚੰਗਿਆੜੀ ਲੱਗੀ ਆ, ਕੀ ਇਹਦੇ ਮਨ ਦੇ ਵਿੱਚ ਆਇਆ, ਇਹ ਸਾਰਿਆਂ ਨੂੰ ਪਿੱਛੇ ਲਤਾੜਦਾ ਹੋਇਆ। ਉੱਥੇ ਹੀ ਮੌਜੂਦਾ ਜਿਹੜੇ ਐਮਪੀ ਆ ਭਾਈ ਸਰਬਜੀਤ ਸਿੰਘ ਖਾਲਸਾ, ਉਹ ਵੀ ਖੜੇ ਨੇ, ਉਹਨਾਂ ਨੂੰ ਵੀ ਧੱਕਾ ਮਾਰਿਆ।
ਜੀ, ਉਹਨਾਂ ਨੂੰ ਵੀ ਧੱਕਾ ਮਾਰ ਕੇ ਮੂਹਰੇ ਆਇਆ।
ਉੱਥੇ ਭਾਈ ਅੰਮ੍ਰਿਤਪਾਲ ਦੇ ਪਿਤਾ ਜੀ ਆ ਬਾਪੂ ਤਰਸੇਮ ਸਿੰਘ, ਉਹਨਾਂ ਨੂੰ ਵੀ ਇਹਨੇ ਧੱਕਾ ਮਾਰ ਕੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਚੰਗੇ ਆਗੂ ਨੇ, ਜਿੱਦਾਂ ਸਿਮਰਨਜੀਤ ਸਿੰਘ ਦੇ ਮਾਨ ਜੀ ਦੇ ਬੇਟੇ ਨੇ ਇਮਾਨ ਸਿੰਘ ਖੜੇ ਨੇ, ਉੱਥੇ ਭਾਈ ਹਰਪਾਲ ਸਿੰਘ ਬਲੇਰ ਖੜੇ ਨੇ, ਉੱਥੇ ਉਪਕਾਰ ਸਿੰਘ ਸੰਧੂ ਜੀ ਖੜੇ ਨੇ, ਉੱਥੇ ਹੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਖੜੇ ਨੇ।
ਹੂੰ ਹੂੰ ਜੇ
ਇਹਨੇ ਸਾਰਿਆਂ ਨੂੰ ਲਤਾੜਦੇ ਹੋਏ ਧੱਕਾ ਮਾਰ ਮਾਰ ਕੇ ਪਿੱਛੇ ਕਰ ਦਿੱਤਾ ਤੇ ਆਖਿਆ ਮੈਂ ਮੁੱਖ ਬੁਲਾਰਾ।
ਅੱਛਾ, ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਦਰਸ਼ਕਾਂ ਨੂੰ ਉਹ ਵੀਡੀਓ ਵੀ ਦਿਖਾ ਦੇਵਾਂ ਜਿੱਥੇ ਇਹ ਸਾਰਿਆਂ ਨੂੰ ਧੱਕਾ ਮਾਰ ਕੇ ਮੂਹਰੇ ਆਇਆ ਕੁੱਦ ਕੇ ਤੇ ਉੱਥੇ ਆ ਕੇ ਕਹਿੰਦਾ ਜੀ ਮੈਂ ਮੁੱਖ ਬੁਲਾਰਾ, ਮੈਂ ਮੁੱਖ ਬੁਲਾਰਾ।
ਦੇਖੋ
ਉਹ ਵੀਡੀਓ ਵੀ ਮੈਂ ਨਾਲ ਦਿਖਾ ਦੇਵਾਂ, ਤੁਸੀਂ ਹੋਲਡ ਤੇ ਰਹੋ, ਮੈਂ ਲੋਕਾਂ ਨੂੰ ਦਿਖਾ ਦੇਵਾਂ ਵੀ ਅਸਲ ਹੋਇਆ ਕੀ ਸੀ। ਇਹ ਆਹ ਉਹ ਵੀਡੀਓ ਆ। ਹਾਂ, ਕੋਈ ਟੈਕਨੀਕਲ ਐਰਰ ਹੈ, ਇਸ ਵੀਡੀਓ ਦੇ ਵਿੱਚ ਆਵਾਜ਼ ਨਹੀਂ ਆ ਰਹੀ, ਤੁਸੀਂ ਦੇਖ ਸਕਦੇ ਹੋ। ਨੇੜੇ ਆ ਜਾਓ, ਇਹ ਆ ਲਓ ਜੀ, ਨੇੜੇ ਆ ਜਾਓ। ਇਹ ਰਜਿੰਦਰ ਤਲਵੰਡੀ ਹੈ। ਬਾਪੂ ਜੀ ਹੁਣਾਂ ਨੂੰ ਪੱਤਰਕਾਰ ਨੇ ਸਵਾਲ ਪੁੱਛਿਆ, ਬਾਪੂ ਜੀ ਹੁਣੇ ਸਵਾਲ ਦਾ ਜਵਾਬ ਦੇ ਰਹੇ ਆ। ਰਜਿੰਦਰ ਤਲਵੰਡੀ ਟੱਪ ਕੇ ਮੂਹਰੇ ਆਉਂਦਾ, ਆ ਕੇ ਸਾਰਿਆਂ ਨੂੰ ਧੱਕੇ ਮਾਰ ਕੇ ਮੈਂ ਮੁੱਖ ਬੁਲਾਰਾ, ਮੈਂ ਮੁੱਖ, ਮੀਡੀਆ ਨਾਲ ਬਹਿਸ ਕਰਨ ਲੱਗਦਾ ਤੇ ਮੀਡੀਆ ਜਿਹੜਾ ਹੈਗਾ ਉਹਨੂੰ ਕਹਿੰਦੇ ਵੀ ਜਿਹਨੂੰ ਅਸੀਂ ਸਵਾਲ ਪੁੱਛਿਆ ਜਵਾਬ ਉਹ ਦੇਵੇ, ਤੂੰ ਵਿੱਚ ਕੌਣ ਹੈਗਾ, ਤੂੰ ਕਿਉਂ ਜਵਾਬ ਦੇਂਗਾ ਜਿਹਨੂੰ ਸਵਾਲ ਪੁੱਛਿਆ। ਅੱਛਾ ਪੱਤਰਕਾਰ ਸਾਹਿਬ, ਇਹ ਵੀ ਦੱਸੋ ਕਿ ਸਵਾਲ ਕੀ ਸੀਗਾ ਜੇ ਇਸ ਸਵਾਲ ਤੇ ਇਹ ਰੌਲਾ ਪਿਆ?
ਬਾਪੂ ਤਰਸੇਮ ਸਿੰਘ ਜੀ ਨੂੰ ਸਵਾਲ ਇਹੋ ਹੀ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਚਾਰ ਲੱਖ ਲੋਕਾਂ ਨੇ ਤੁਹਾਡੇ ਬੇਟੇ ਭਾਈ ਅੰਮ੍ਰਿਤਪਾਲ ਨੂੰ ਵੋਟ ਪਾ ਕੇ ਚੁਣਿਆ ਏ, ਤੇ ਅੱਜ ਡੇਢ ਸਾਲ ਤੋਂ ਵੱਧ ਦਾ ਸਮਾਂ ਹੋ ਚੱਲਿਆ ਕਿ ਜਿਹੜਾ ਐਮਪੀ ਫੰਡ ਹੁੰਦੇ ਨੇ ਉਹ ਕਿੱਥੇ ਨੇ, ਉਹ ਕਿਉਂ ਨਹੀਂ ਆ ਸਕੇ, ਕਿ ਜਿਹੜਾ ਵਿਕਾਸ ਹੋਣਾ ਐਮਪੀ ਫੰਡਾਂ ਦੇ ਨਾਲ ਉਹ ਵਿਕਾਸ ਰੁਕਿਆ ਹੋਇਆ ਹੈ।
ਹੂੰ ਜੀ ਹੂੰ ਜੀ
ਵਿਕਾਸ ਦੇ ਮੁੱਦਿਆਂ ਤੇ ਸਵਾਲ ਹੋ ਰਹੇ ਸੀ।
ਹੂੰ ਉੱਥੇ ਉਹਨਾਂ ਨੇ ਜਵਾਬ ਦਿੱਤਾ ਜੀ।
ਫਿਰ ਜੇ ਤੁਹਾਨੂੰ ਫੰਡ ਨਹੀਂ ਮਿਲੇ, ਫੰਡ ਲੈਣ ਵਾਸਤੇ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਹੈ?
ਹਾਂ
ਇਹੋ ਜਿਹੜੇ ਸਵਾਲ ਸੀ, ਇਹਨਾਂ ਸਵਾਲਾਂ ਤੋਂ ਭੜਕਦਾ ਹੋਇਆ ਇਹ ਅੱਗੇ ਆ ਕੇ ਇਹਨੇ ਧੱਕਾ ਮਾਰ ਕੇ ਆਖਿਆ ਮੈਂ ਮੁੱਖ ਬੁਲਾਰਾ।
ਹਾਂ
ਤੇ ਉਸ ਤੋਂ ਬਾਅਦ ਜਦੋਂ ਮੈਂ ਇਹਨੂੰ ਕਿਹਾ ਕਿ ਮੈਂ ਤੈਨੂੰ ਸਵਾਲ ਨਹੀਂ ਕੀਤਾ, ਬਾਪੂ ਤਰਸੇਮ ਸਿੰਘ ਨੂੰ ਸਵਾਲ ਕੀਤਾ, ਉਹ ਜਵਾਬ ਦੇ ਰਹੇ ਨੇ ਤੇ ਉਹਨਾਂ ਦੇ ਕੋਲੋਂ ਜਵਾਬ ਲੈਣਾ ਹੈ।
ਹੂੰ ਹੂੰ
ਉੱਥੇ ਬਾਅਦ ਉਹ ਤੂੰ ਤੜਕ ਦੇ ਵਿੱਚ ਆ ਗਿਆ ਤੇ ਇਹਨੇ ਕਿਹਾ ਕਿ ਤੁਸੀਂ ਵਿਕਾਊ ਜੋ, ਤੁਸੀਂ ਵਿਕਾਊ ਮੀਡੀਆ ਜੋ।
ਹੂੰ ਹੂੰ
ਵੇਖੋ, ਇਹ ਸਾਬਤ ਕਰਦੇ ਕਿ ਅਸੀਂ ਵਿਕਾਊ ਹਾਂ, ਜਾਂ ਇਹਨਾਂ ਸਾਨੂੰ ਖਰੀਦਿਆ ਜਾਂ ਕਿਸੇ ਨੇ ਖਰੀਦਿਆ, ਸਾਬਤ ਕਰ ਦਿੰਦਾ।
ਹੂੰ ਜੀ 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 ਇੱਥੇ ਮੈਂ ਤੁਹਾਨੂੰ ਇੱਕ ਮਿੰਟ ਵਾਸਤੇ ਰੋਕਾਂਗਾ ਮੈਂ ਇੱਥੇ ਤੁਹਾਨੂੰ।
ਹਾਂਜੀ,
ਹੁਣ ਇਹ ਪੱਤਰਕਾਰ ਉਹ ਨੇ ਜਿਨ੍ਹਾਂ ਨੇ ਪਰਚਾ ਦਰਜ ਕਰਵਾਇਆ, ਪੱਤਰਕਾਰ ਨਾਲ ਬਦਤਮੀਜ਼ੀ ਕੀਤੀ। ਸਾਡਾ ਕੰਮ ਹੈ ਸਵਾਲ ਪੁੱਛਣਾ। ਮੈਂ ਜਦੋਂ ਅੰਮ੍ਰਿਤਪਾਲ ਨੂੰ ਸਵਾਲ ਪੁੱਛੇ ਸੀ ਤੇ ਅੰਮ੍ਰਿਤਪਾਲ ਨੇ ਆਪਣੇ ਮੁਸਟੰਡਿਆਂ ਦੇ ਨਾਲ ਰਲ ਕੇ ਮੈਨੂੰ ਗਾਲਾਂ ਕੱਢੀਆਂ ਸੀ, ਠੀਕ ਹੈ ਜੀ। ਜਦੋਂ ਹਰੀਨੋ ਨੇ ਸਵਾਲ ਪੁੱਛੇ ਤਾਂ ਇਹਨਾਂ ਨੇ ਹਰੀਨੋ ਦਾ ਕਤਲ ਕੀਤਾ। ਜਦੋਂ ਵਰਿੰਦਰ, ਜਿਹਨੂੰ ਇਹਨਾਂ ਨੇ ਮੋਟਰ ਤੇ ਲਿਜਾ ਕੇ ਕੁੱਟਿਆ, ਉਹਨੇ ਸਵਾਲ ਕੀਤੇ ਤਾਂ ਇਹਨਾਂ ਨੇ ਵਰਿੰਦਰ ਨੂੰ ਲਿਜਾ ਕੇ ਮੋਟਰ ਤੇ ਕੁੱਟਿਆ, ਉਹਦੇ ਕੇਸਾਂ ਦੀ ਬੇਅਦਬੀ ਕੀਤੀ, ਉਹਦੇ ਕਕਾਰਾਂ ਦੀ ਬੇਅਦਬੀ ਕੀਤੀ। ਮਤਲਬ ਇਹ ਐਡੇ ਵੱਡੇ ਗੁੰਡੇ, ਐਡੇ ਵੱਡੇ ਬਦਮਾਸ਼ ਇਹ ਪੰਥ ਦਾ ਚੋਲਾ ਪਾ ਕੇ ਪੰਥ ਦੇ ਵਿੱਚ ਵਿਚਰਦੇ ਨੇ ਤੇ ਲੱਖ ਦੀ ਲਾਹਨਤ ਉਹਨਾਂ ਬੇਵਕੂਫਾਂ ਦੇ ਜਿਹੜੇ ਇਹਨਾਂ ਨੂੰ ਸਿਰ ਤੇ ਬਿਠਾਉਂਦੇ ਨੇ। ਇੱਕ ਪੱਤਰਕਾਰ ਸਵਾਲ ਪੁੱਛ ਰਿਹਾ, ਦੇਖੋ ਸਵਾਲ ਤੁਹਾਡਾ ਬਹੁਤ ਜਾਇਜ਼ ਸੀਗਾ, ਸਵਾਲ ਤੁਹਾਡਾ ਬਿਲਕੁਲ ਜਾਇਜ਼ ਸੀਗਾ ਕਿ ਤੁਸੀਂ ਐਮਪੀ ਜਿੱਤੇ ਹੋ, ਠੀਕ ਆ, ਤੁਹਾਡਾ ਮੁੰਡਾ ਜੇ ਜੇਲ੍ਹ ਦੇ ਵਿੱਚ ਵੀ ਹੈਗਾ, ਤੁਸੀਂ ਲੋਕਾਂ ਨੂੰ ਕੰਮ ਕਰਕੇ ਦਿਖਾਉਂਦੇ। ਕੀ ਐਮਪੀ ਜੇਲ੍ਹ 'ਚ ਬੈਠਿਆ ਤੇ ਉਹਦਾ ਪੀਏ ਤੁਸੀਂ ਲਾਇਆ? ਜੇ ਉਹਦਾ ਪੀਏ ਲਾਇਆ ਜਾਂ ਉਹਦਾ ਕੋਈ ਦਫ਼ਤਰ ਬਣਾਇਆ ਜਾਂ ਉਹਦੇ ਜਿਹੜੇ ਫੰਡ ਹੈਗੇ ਆ ਉਹਨਾਂ ਫੰਡਾਂ ਦੇ ਲਈ ਕੋਈ ਤੁਸੀਂ ਲੀਗਲ ਪ੍ਰੋਸੀਜਰ ਅਪਣਾਇਆ? ਤੁਸੀਂ ਜਿਹੜੇ ਲੋਕਾਂ ਨੇ ਤੁਹਾਨੂੰ ਜਿਤਾਇਆ ਹੈਗਾ ਉਹਨਾਂ ਲੋਕਾਂ ਦੀਆਂ ਕੋਈ ਪ੍ਰੋਬਲਮਸ ਸੁਣੀਆਂ ਤੁਸੀਂ? ਪਿਛਲੇ ਦੋ ਢਾਈ, ਮੇਰੇ ਖਿਆਲ ਨਾਲ ਦੋ ਢਾਈ ਸਾਲ ਹੋ ਗਏ ਨੇ ਉਹਨੂੰ ਜਿੱਤੇ ਹੋਏ ਨੂੰ ਅਪਰੋਕਸੀਮੇਟਲੀ,
ਇੱਕ ਸਾਲ ਦੇ ਕਰੀਬ ਹੋ ਹੀ ਗਿਆ ਹੈ।
ਡੇਢ ਕੁ ਸਾਲ, ਡੇਢ ਕੁ ਸਾਲ ਦੇ ਵਿੱਚ ਤੁਸੀਂ ਆਪਣੇ ਇਲਾਕੇ ਦੇ ਲਈ ਕੀ ਕੀਤਾ? ਇਹ ਸਵਾਲ ਸੀਗਾ ਤੁਹਾਡਾ, ਬੇਸਿਕਲੀ ਇਹੀ ਸਵਾਲ ਸੀਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਇਹਦੇ ਵਿੱਚ ਕਿਹੜੀ ਉਹਦੇ ਗੋਲੀ ਮਾਰਤੀ ਜਾਂ ਰਜਿੰਦਰ ਦੇ ਕਿਹੜੀ ਗਿੱਟਿਆਂ ਤੇ ਡਾਂਗ ਮਾਰਤੀ, ਮੈਂ ਪੰਜਾਬੀ ਭਾਸ਼ਾ 'ਚ ਕਹਾਂ, ਜਿਹਦੇ ਪਿੱਛੇ ਉਹ ਮੱਛਰਨ ਲੱਗ ਗਿਆ। ਤੇ ਹੁਣ ਆਹ ਰਜਿੰਦਰ ਇੱਥੇ ਆਪਣੇ ਉੱਤੇ ਪ੍ਰੋਫਾਈਲ ਤੇ ਪਾਉਂਦਾ ਫਿਰਦਾ, ਆਹ ਦੇਖੋ ਜੀ, ਸਰਕਾਰ ਵੱਲੋਂ ਮੇਰੇ ਤੇ ਰਜਿੰਦਰ ਤਲਵੰਡੀ ਤੇ ਝੂਠਾ ਪਰਚਾ ਪਾ ਦਿੱਤਾ ਗਿਆ, ਚਮਕੌਰ ਸਿੰਘ ਨੇ ਪੋਸਟ ਪਾ ਕੇ ਦੱਸਿਆ, ਠੀਕ ਹੈ, ਆਪਣੀ ਇਹਨੇ ਉੱਤੇ ਪਾਇਆ ਹੋਇਆ, ਆਰਐਮਬੀ ਚੈਨਲ ਤੇ ਵੀ ਪਵਾਇਆ ਇਹਨੇ, ਠੀਕ ਆ, ਦੋ ਤਿੰਨ ਚੈਨਲਾਂ ਤੇ ਹੋਰ ਪਵਾਇਆ। ਹੁਣ ਆਹ ਤੁਹਾਡੀ ਉਹ ਵੀਡੀਓ ਆ ਜਿੱਥੇ ਤੁਸੀਂ ਪਰਚਾ ਦਰਜ ਕਰਵਾ ਕਰਵਾ ਕੇ ਬਾਹਰ ਨਿਕਲੇ ਹੋ। ਤੇ ਆਹ ਤੁਹਾਡੀ ਵੀਡੀਓ ਹੈਗੀ ਆ। ਅੱਛਾ, ਇਹ ਪੋਸਟ ਆ ਜਦੋਂ ਤੁਸੀਂ ਦੱਸਿਆ ਸੀਗਾ ਵੀ ਅਸੀਂ ਪਰਚੇ ਦੀ ਤਿਆਰੀ ਕਰ ਰਹੇ ਹਾਂ। ਇਹ ਤੁਸੀਂ ਜਦੋਂ ਮੇਰੇ ਖਿਆਲ ਨਾਲ ਕਿੰਨੀ ਤਰੀਕ ਨੂੰ ਤੁਸੀਂ ਇਹ ਗਏ ਹੈਗੇ ਹੋ? ਐਸਐਸਪੀ ਦਫ਼ਤਰ ਦੇ ਬਾਹਰ ਖੜੇ ਹੋ ਸ਼ਾਇਦ ਤੁਸੀਂ।
ਹਾਂਜੀ, ਇਹ ਦੋ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਜੀ।
ਤਿੰਨ ਦਿਨ ਪਹਿਲਾਂ ਤੁਸੀਂ ਗਏ ਹੋ ਪਰਚਾ ਦਰਜ ਕਰਾਉਣ। ਇਹ ਤੁਸੀਂ ਖੜੇ ਹੋ ਹਨਾ? ਇਹ ਤੁਸੀਂ ਹੋ।
ਬਿਲਕੁਲ।
ਜੀ ਜੀ ਜੀ।
ਅੱਛਾ ਜੀ, ਉਸ ਤੋਂ ਬਾਅਦ ਕੀ ਗੱਲ ਹੋਈ ਆ, ਅਸੀਂ ਇਹਨਾਂ ਦੇ ਦਫ਼ਤਰ ਥਾਣੀ ਜਿਹੜਾ ਲੰਘ ਰਹੇ ਸੀ ਤੇ ਇਹਨਾਂ ਦੇ ਕੁਝ ਜਿਹੜੇ ਮਤਲਬ ਵਰਕਰ ਨੇ, ਉਹਨਾਂ ਨੇ ਸਾਨੂੰ ਆਵਾਜ਼ ਮਾਰ ਲਈ।
ਹੂੰ
ਆਵਾਜ਼ ਮਾਰ ਕੇ ਜਦੋਂ ਜਦੋਂ ਆਵਾਜ਼ ਮਾਰੀ ਉਦੋਂ ਦੋ ਜਣੇ ਸੀ ਤੇ ਬਾਅਦ 'ਚ ਹੌਲੀ ਹੌਲੀ ਦੱਸਦੇ ਗਏ ਤੇ ਘੱਟੋ ਘੱਟ ਪੰਦਰਾਂ ਵੀਹ ਜਣੇ ਉੱਥੇ ਇਕੱਠੇ ਹੋ ਗਏ।
ਹੂੰ
ਮੈਨੂੰ ਕਹਿੰਦੇ ਵੀਡੀਓ ਡਿਲੀਟ ਕਰ। ਮੈਂ ਵੀਡੀਓ ਕਿਉਂ ਕਿਉਂ ਡਿਲੀਟ ਕਰਾਂ?
ਅੱਛਾ। ਹੂੰ
ਉਹ ਕੋਈ ਜਿਹੜੀ ਵੀਡੀਓ ਮੈਂ ਪਾ ਕੇ ਨਾ ਚੈਨਲ ਤੇ ਚਲਾਈ, ਉਹ ਵੀਡੀਓ ਮੈਂ ਕਿਉਂ ਡਿਲੀਟ ਕਰਾਂ?
ਹੂੰ ਪਹਿਲਾਂ ਬਦਮਾਸ਼ੀ ਕੀਤੀ, ਪਹਿਲਾਂ ਬਦਮਾਸ਼ੀ ਕੀਤੀ।
ਨਹੀਂ ਫਿਰ ਬੰਦੇ ਮਰ ਜਾਂਦੇ ਹੁੰਦੇ ਨੇ ਤੇ ਮਾਂ ਕੋਈ ਗੱਲ ਨੀ, ਤੁਸੀਂ ਮਾਰ ਦੋ, ਸਾਡੇ ਹੋਣਗੇ ਤੇ ਸਾਨੂੰ ਚੁੱਕ ਕੇ ਲੈ ਜਾਣਗੇ।
ਹਾਂ, ਪਹਿਲਾਂ ਤੁਹਾਡੇ ਨਾਲ ਬਦਮਾਸ਼ੀ ਕੀਤੀ, ਬਦਤਮੀਜ਼ੀ ਕੀਤੀ, ਫੇਰ ਤੁਹਾਡੇ ਗਲ ਪੈ ਗਏ ਵੀ ਵੀਡੀਓ ਡਿਲੀਟ ਕਰੋ।
ਤੇ ਉਸ ਤੋਂ
ਹੁਣ ਉਹ ਵੀਡੀਓ ਜਿਹੜੀ ਹੈਗੀ ਆ ਉਹ ਤੁਹਾਡੇ ਚੈਨਲ ਤੇ ਮੌਜੂਦ ਹੈਗੀ ਆ। ਤੇ ਹੁਣ ਜਦੋਂ ਪਰਚਾ ਦਰਜ ਹੋ ਗਿਆ ਤੇ ਜਥੇਬੰਦੀਆਂ, ਮੇਰੇ ਕੋਲ ਖਬਰ ਇਹ ਆਈ ਆ, ਕੁਝ ਜਥੇਬੰਦੀਆਂ ਸਾਡੇ, ਮੈਂ ਮਿਸਲ ਸ਼ਹੀਦਾਂ ਤਰਨਾ ਦਲ ਦੁਆਬਾ ਦਾ ਚੇਅਰਮੈਨ ਹੈਗਾ, ਤੇ ਸਾਡੀਆਂ ਕੁਝ ਜਥੇਬੰਦੀਆਂ ਤੱਕ ਫੋਨ ਕਾਲ ਪਹੁੰਚੇ ਨੇ ਕਿ ਜੀ ਧਰਨਾ ਲਾਣਾ, ਸਾਨੂੰ ਨਿਹੰਗ ਸਿੰਘ ਦਿਓ, ਅਸੀਂ ਜੀ ਮੁਜ਼ਾਹਰਾ ਕਰਨਾ, ਸਾਡੇ ਤੇ ਝੂਠਾ ਪਰਚਾ ਦਰਜ ਹੋ ਗਿਆ। ਆਹ ਫੋਨ ਕਾਲਸ ਹੁਣੇ ਜਥੇਬੰਦੀਆਂ ਨੂੰ ਕਰਦੇ ਫਿਰਦੇ ਨੇ। ਇਹ ਉਹੀ ਨੇ ਜਿਹੜੇ ਜਥੇਬੰਦੀਆਂ ਨੂੰ ਬਕਵਾਸ ਕਰਦੇ ਸੀਗੇ, ਇਹ ਉਹੀ ਸੀਗੇ ਜਿਹੜੇ ਕਹਿੰਦੇ ਸੀ ਜਥੇਬੰਦੀਆਂ ਨੇ ਅੱਜ ਤੱਕ ਕੀਤਾ ਕੀ ਹੈਗਾ। ਹੁਣ ਇਹ ਜਥੇਬੰਦੀਆਂ ਨੂੰ ਫੋਨ ਕਰਦੇ ਫਿਰਦੇ ਨੇ ਕਿ ਜੀ ਇਹਨਾਂ ਦੀ ਜਾਨ ਖਲਾਸੀ ਕਰਾਓ। ਤੇ ਹਾਂਜੀ, ਤੁਸੀਂ ਕਰੋ ਕੰਟੀਨਿਊ।
ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਕਿ ਮਾਂ ਮੈਨੂੰ ਜਿਹੜੀਆਂ ਨੇ ਬਾਹਰ ਦੇ ਨੰਬਰ ਤੋਂ ਜਿਹੜੀਆਂ ਨੇ ਮੈਨੂੰ ਧਮਕੀਆਂ ਆਉਂਦੇ ਆ ਰਹੀਆਂ ਨੇ।
ਹੂੰ
ਤੇ ਇਹਨਾਂ ਦਾ ਜਿਹੜਾ ਇੱਕ ਇਸ ਟਾਈਮ ਤੇ ਮੀਡੀਆ ਇੰਚਾਰਜ ਲੱਗਾ ਹੈ ਦਲਜੀਤ ਸਿੰਘ ਜਵੰਦਾ, ਮੈਨੂੰ ਕਹਿੰਦਾ ਕਿ ਤੂੰ ਝੂਠ ਬੋਲਦਾ ਹੈ।
ਹੂੰ
ਉੱਥੇ ਖਲੋਂਦਿਆਂ ਹੀ ਇੱਕ ਬਾਹਰੋਂ ਮੈਨੂੰ ਕਾਲ ਆਉਂਦੀ ਏ, ਮੈਨੂੰ ਕਹਿੰਦਾ ਕਿ ਬਾਬਾ ਤੂੰ ਸਵਾਲ ਕਰਨੇ ਬੰਦ ਕਰ ਦੇ।
ਹੂੰ
ਮਹਾਂ ਸਵਾਲ ਨਹੀਂ ਬੰਦ ਹੋਣੇ, ਫਿਰ ਦਮਾਲਾ ਲਾਹ ਦੇ।
ਹੂੰ ਹੂੰ ਦਮਾਲਾ ਇਹਨਾਂ ਦੇ ਪਿਓ ਦਾ?
ਮਹਾਂ ਕਿਉਂ ਦਮਾਲਾ ਤੁਹਾਡੇ ਪਿਓ ਦਾ, ਮੈਂ ਕਿਉਂ ਦਮਾਲਾ ਲਾਵਾਂ? ਇਹ ਫਿਰ ਅਸੀਂ ਲਵਾ ਦਾਂਗੇ ਦਮਾਲਾ ਤੇਰਾ।
ਹਾਂ,
ਵੇਖੋ, ਇੱਕ ਪਾਸੇ ਇਹ ਆਪਣੇ ਆਪ ਨੂੰ ਪੰਥਕ ਧਿਰਾਂ ਕਹਾਉਂਦੀਆਂ ਨੇ ਤੇ ਇੱਕ ਪਾਸੇ ਮੇਰੇ ਸਿਰ ਤੋਂ ਦਮਾਲਾ ਲਾਹੁਣ ਦੀਆਂ ਗੱਲਾਂ ਕਰਦੇ ਨੇ।
ਅੱਛਾ। ਹੂੰ ਲੋਕਾਂ ਨੂੰ ਤਾਂ ਕਹਿੰਦੇ ਨੇ ਜੀ ਅਸੀਂ ਅੰਮ੍ਰਿਤ ਛਕਾਉਂਦੇ ਆ, ਠੀਕ ਆ। ਤੇ ਅੰਮ੍ਰਿਤ ਅੰਮ੍ਰਿਤ ਦਾ ਅੰਮ੍ਰਿਤ ਛਕਾਉਣ ਦਾ ਮਤਲਬ ਇੱਕ ਪਾਸੇ ਤਾਂ ਤੁਸੀਂ ਅੰਮ੍ਰਿਤ ਛਕਾਉਣ ਦੀਆਂ ਗੱਲਾਂ ਕਰਦੇ ਹੋ, ਦੂਜੇ ਤੁਸੀਂ ਕਹਿੰਦੇ ਹੋ ਜੀ ਇਹਨਾਂ ਨੇ ਪੱਗਾਂ 'ਚ ਸਿਰ ਵਸਾਇਆ, ਇਹਨਾਂ ਦੀਆਂ ਪੱਗਾਂ ਲੁਹਾ ਲਓ, ਇਹਨਾਂ ਦੇ ਦਮਾਲੇ ਲੁਹਾ ਲਓ। ਆਹ ਆ ਇਹਨਾਂ ਦਾ ਅਸਲ ਪ੍ਰਚਾਰ, ਠੀਕ ਹੈ। ਇਹ ਮੇਰੇ ਵਰਗੇ ਤੁਹਾਡੇ ਵਰਗੇ ਤੇ ਦਮਾਲੇ ਲਾਹਣ ਨੂੰ ਫਿਰਦੇ ਨੇ, ਪੱਗਾਂ ਲਾਹਣ ਨੂੰ ਫਿਰਦੇ ਨੇ।
ਜਵੰਦੇ ਜੀ, ਜਵੰਦੇ ਜੀ, ਅਜੇ ਪਾਵਰ ਦੇ ਵਿੱਚ ਨਹੀਂ ਆਏ ਇਹ ਲੋਕ, ਅਜੇ ਪਾਵਰ ਦੇ ਵਿੱਚ ਨਹੀਂ ਆਏ।
ਹਾਂ,
ਜਿੱਦਣ ਇਹ ਪਾਵਰ ਦੇ ਵਿੱਚ ਆ ਗਏ, ਇਹਨਾਂ ਇਹਨਾਂ ਲੋਕਾਂ ਨੇ ਘਰਾਂ ਦੇ ਵਿੱਚ ਵੜ ਕੇ ਤੁਹਾਡੇ ਸਿਰਾਂ ਤੋਂ ਪੱਗਾਂ ਲਾਹੁਣੀਆਂ ਨੇ ਇਹਨਾਂ ਨੇ।
ਬਿਲਕੁਲ ਬਿਲਕੁਲ।
ਇਹ ਬਦਤਮੀਜ਼ ਲਾਣਾ ਇਕੱਠਾ ਹੋਇਆ, ਇਹ ਗੁੰਡੇ ਬਦਮਾਸ਼ ਇਕੱਠੇ ਹੋਏ ਨੇ। ਪਰ ਇਸ ਵਾਰੀ ਮੈਂ ਕਹਾਂਗਾ ਕਿ ਸਲੂਟ ਆ ਤੁਹਾਨੂੰ, ਤੁਸੀਂ ਡਟੇ ਹੋ। ਪਿਛਲੀ ਵਾਰੀ ਵਰਿੰਦਰ ਡਟਿਆ ਸੀਗਾ, ਪਰ ਵਰਿੰਦਰ ਕਿਤੇ ਜਿਹਨੂੰ ਇਹਨਾਂ ਨੇ ਮੋਟਰ ਤੇ ਲਿਜਾ ਕੇ ਕੁੱਟਿਆ ਸੀਗਾ, ਵਰਿੰਦਰ ਕਿਤੇ ਨਾ ਕਿਤੇ ਪੈਰ ਛੱਡ ਗਿਆ ਸੀ। ਮੈਂ ਤੁਹਾਡੇ ਨਾਲ ਆ ਜੀ, ਮੇਰੀ ਜਥੇਬੰਦੀ ਮਿਸਲ ਸ਼ਹੀਦਾਂ ਤਰਨਾ ਦਲ ਦੁਆਬਾ, ਸਾਰੇ ਸਾਡੇ ਨਿਹੰਗ ਸਿੰਘ ਤੁਹਾਡੇ ਨਾਲ ਨੇ। ਮੈਂ ਕੋਸ਼ਿਸ਼ ਕਰ ਰਿਹਾ ਜਲਦੀ ਤੁਹਾਡੀ ਇੱਕ ਪ੍ਰੈਸ ਕਾਨਫਰੰਸ ਚੰਡੀਗੜ੍ਹ ਦੇ ਵਿੱਚ ਅਰੇਂਜ ਕਰੀਏ ਔਰ ਇਹ ਜਿਹੜਾ ਪੱਤਰਕਾਰਾਂ ਨੂੰ ਇਹ ਮਿਸ ਇਨਫੋਰਮ ਕਰ ਰਹੇ ਨੇ ਕਿ ਜੀ ਇਹਨਾਂ ਨੇ ਸਰਕਾਰ ਨੇ ਇਹਨਾਂ ਤੇ ਪਰਚਾ ਦਰਜ ਕਰਾਤਾ, ਪਰਚਾ ਜਿਹੜਾ ਹੈਗਾ ਇੱਕ ਪੱਤਰਕਾਰ ਨੇ ਦਰਜ ਕਰਾਇਆ, ਪੱਤਰਕਾਰ ਨਾਲ ਇਹਨਾਂ ਨੇ ਬਦਤਮੀਜ਼ੀ ਕੀਤੀ ਆ ਤੇ ਪੱਤਰਕਾਰਾਂ ਤੱਕ ਵੀ ਇਨਫੋਰਮੇਸ਼ਨ ਨਹੀਂ ਪਹੁੰਚੀ। ਮੈਨੂੰ ਲੱਗਦਾ ਇਹ ਪੱਤਰਕਾਰ ਵੀਰਾਂ ਨੂੰ ਵੀ ਇਹ ਸਮਝਣਾ ਪੈਣਾ ਕਿ ਬਈ ਤੁਹਾਡੇ ਹੀ ਮਹਿਕਮੇ ਦੇ ਬੰਦੇ ਨਾਲ ਬਦਤਮੀਜ਼ੀ ਕੀਤੀ ਇਹਨਾਂ ਨੇ।
ਔਰ ਔਰ ਦੁਆਬੀ ਜੀ, ਮੈਨੂੰ ਇੱਕ ਮੈਂ ਇੱਥੇ ਗੱਲ ਦੱਸਣਾ ਚਾਹੁੰਦਾ ਕਿ ਇਹ ਇਹਨਾਂ ਦਾ ਜਿਹੜਾ ਇੱਕ I T cell ਹੈ, ਇਹ ਕਹਿੰਦੇ ਅਸੀਂ ਪੰਥਕ ਹੈ, ਅਸੀਂ ਧਾਰਮਿਕ ਵਿਚਾਰਾਂ ਵਾਲੇ ਹਾਂ, ਅਸੀਂ ਨੌਜਵਾਨਾਂ ਦੇ ਨਸ਼ੇ ਛਡਾ ਕੇ ਅਸੀਂ ਉਹਨਾਂ ਨੂੰ ਗੁਰਸਿੱਖੀ ਨਾਲ ਜੋੜਦੇ ਹਾਂ।
ਹੂੰ ਹੂੰ
ਇਹਨਾਂ ਦਾ ਜਿਹੜਾ I T cell ਆ, ਉਹ ਐਡਾ ਕਮੀਨਾ, ਐਡੀਆਂ ਗੰਦੀਆਂ ਗਾਲਾਂ, ਧੀਆਂ ਭੈਣਾਂ ਦੀਆਂ ਗਾਲਾਂ ਕੱਢਦਾ, ਕਿ ਇਹ ਜਿਹੜੇ ਧੀਆਂ ਭੈਣਾਂ ਦੀਆਂ ਗਾਲਾਂ ਕੱਢਣ ਵਾਲੇ ਪੰਥਕ ਹੋ ਸਕਦੇ ਨੇ?
ਹੂੰ
ਕੀ ਇਹ ਕਿਸੇ ਨੂੰ ਗੁਰੂ ਦੇ ਨਾਲ ਜੋੜ ਸਕਦੇ ਨੇ?
ਜੀ।
ਇੱਕ ਇਹ ਕਿਹੋ ਜਿਹਾ ਲਾਣਾ ਹੈ, ਇਹ ਕਿਹੋ ਜਿਹਾ ਇਹ ਕਿਹੋ ਜਿਹਾ ਪੰਥਕ ਹੈ? ਮੈਂ ਤੇ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਇਹ ਜਿੰਨੇ ਵੀ ਪੰਥਕ ਧਿਰਾਂ ਨੇ, ਇਹ ਆਪਣੇ ਆਪ ਨੂੰ ਪੰਥਕ ਧਿਰਾਂ ਕਹਾਉਂਦੀਆਂ ਨੇ, ਇਹ ਪੰਥਕ ਹੈ ਹੀ ਨਹੀਂ।
ਹੂੰ ਬਿਲਕੁਲ
ਕਦੀ ਜਿਹੜੇ ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਨੇ, ਕੀ ਉਹ ਰਾਜਨੀਤਿਕ ਜਾ ਸਕਦੇ? ਜੇ ਜੇ ਉਹ ਰਾਜਨੀਤਿਕ ਦੇ ਵਿੱਚ ਨੇ, ਉਹ ਪੰਥਕ ਨਹੀਂ ਹੋ ਸਕਦੇ।
ਜੀ
ਜਿਹੜੇ ਪੰਥਕ ਨੇ, ਉਹ ਰਾਜਨੀਤਿਕ ਨਹੀਂ ਹੋ ਸਕਦੇ।
ਜੀ।
ਇਹ ਇਹ ਜਿਹੜੇ ਨਾ ਜਦੋਂ ਇਹਨਾਂ ਨਾਲ ਗੱਲ ਕਰੀਦੀ ਹੈ, ਇਹ ਵਿਚਾਰ ਦਿੰਦੇ ਨੇ, ਇਹ ਦੱਸਦੇ ਨੇ ਕਿ ਜਿਹੜਾ ਸਾਡਾ ਜੋ ਵੀ ਆ, ਅਸੀਂ ਮੀਰੀ ਪੀਰੀ ਦਾ ਸਿਧਾਂਤ ਅਪਣਾਇਆ ਹੈ।
ਹੂੰ
ਕਿ ਮੀਰੀ ਪੀਰੀ ਦੇ ਜਿਹੜੇ ਸਿਧਾਂਤ ਇਹਨਾਂ ਨੇ ਅਪਣਾਏ ਨੇ, ਕਿ ਜਿਹੜੇ ਮੀਰੀ ਪੀਰੀ ਦੇ ਸਿਧਾਂਤ ਅਪਣਾਉਂਦੇ ਨੇ, ਕਿ ਉਹ ਕਮੈਂਟਾਂ ਦੇ ਵਿੱਚ ਗਾਲਾਂ ਕੱਢਦੇ ਨੇ?
ਬਿਲਕੁਲ ਬਿਲਕੁਲ ਬਿਲਕੁਲ। ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਤਾਂ ਮੈਂ ਦਰਸ਼ਕਾਂ ਨੂੰ ਪਰਚੇ ਦੀ ਕਾਪੀ ਵੀ ਇੱਕ ਵਾਰੀ ਦਿਖਾ ਦਵਾਂ, ਜਿਹੜੇ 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 ਬਿਆਨਾਂ ਤੇ ਪਰਚਾ ਦਰਜ ਹੋਇਆ।
ਹਾਂਜੀ ਹਾਂਜੀ।
ਸੋ ਇਹ ਆ ਜੀ ਪਰਚਾ, ਇਹ ਪਰਚੇ ਦੀ ਕਾਪੀ ਆ। ਇਹਦੇ ਵਿੱਚ ਜਿਹੜਾ ਦਰਖਾਸਤ ਕਰਤਾ ਹੈਗਾ, ਇਹ ਕੀ ਹੋਇਆ, ਜ਼ੂਮ ਨਹੀਂ ਹੋ ਰਿਹਾ, ਚਲੋ ਐਨੀ how, ਤਿੰਨ ਸੌ ਇਕਵੰਜਾ ਤਿੰਨ, ਤਿੰਨ ਸੌ ਇਕਵੰਜਾ ਬਟਾ ਤਿੰਨ, ਤਿੰਨ, ਤਿੰਨ ਸੌ ਇਕਵੰਜਾ ਬਟਾ ਚਾਰ, ਤਿੰਨ ਸੌ ਬਵੰਜਾ, ਇੱਕ ਸੌ ਛੱਬੀ ਤੇ ਬੀਐਨਐਸ ਦੀ ਧਾਰਾ ਤਿੰਨ ਬਟਾ ਪੰਜ ਦੇ ਵਿੱਚ ਪਰਚਾ ਦਰਜ ਹੋਇਆ ਜੀ। ਔਰ ਇਹਦੇ ਵਿੱਚ ਚੋਣਾਂ ਇਹਦੇ ਵਿੱਚ ਜਿਹੜਾ ਬਿਆਨ ਹੈਗਾ, ਪਰਚਾ ਦਰਜ ਕਰਵਾਉਣ ਵਾਲਾ ਬਿਆਨ ਜਿਹੜਾ ਹੈਗਾ, ਚੋਣਾਂ ਵਿੱਚ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਸਮੇਂ ਅਕਾਲੀ ਦਲ ਵਾਰਿਸ ਪੰਜਾਬ ਦੇ ਆਗੂਆਂ ਰਜਿੰਦਰ ਤਲਵੰਡੀ, ਚਮਕੌਰ ਸਿੰਘ ਅਤੇ ਪੰਜ ਅਣ ਪੰਜ ਛੇ ਅਣਪਛਾਤੇ ਵਿਅਕਤੀਆਂ ਵੱਲੋਂ ਪੱਤਰਕਾਰ ਭਾਈਚਾਰੇ ਦੇ ਸਵਾਲਾਂ ਤੇ ਭੜਕ ਕੇ ਪੱਤਰਕਾਰਾਂ ਨਾਲ ਤਕਰਾਰ ਕਰਨ ਦੇ ਅਤੇ ਬਾਅਦ ਵਿੱਚ ਪੱਤਰਕਾਰ ਗੁਰਦਿਆਲ ਸਿੰਘ ਨੂੰ ਫੋਨ ਕਰਕੇ, ਜਿਨ੍ਹਾਂ ਵਿੱਚ ਕੁਝ ਵਿਦੇਸ਼ੀ ਨੰਬਰ ਹਨ, ਜਾਨ ਤੋਂ ਮਾਰ ਦੇਣ ਦੀਆਂ ਧਮਕੀਆਂ ਦੇਣ ਦੇ ਦੋਸ਼ ਤਹਿਤ ਕਾਰਵਾਈ ਕਰਨ ਲਈ ਦਰਖਾਸਤ ਸਮੂਹ ਪੱਤਰਕਾਰ ਭਾਈਚਾਰਾ ਤਰਨਤਾਰਨ ਮਿਤੀ ਤੇਈ ਦਸ ਪੱਚੀ ਨੂੰ ਪ੍ਰਾਪਤ ਹੋਈ ਹੈ। ਸੋ ਇਹ ਪਰਚੇ ਦੀ ਕਾਪੀ ਹੈ ਜੀ, ਜਿਹਨੂੰ ਚਾਹੀਦੀ ਹੋਵੇ ਮੇਰੇ ਤੋਂ ਲੈ ਲਿਓ। ਭਗਤ ਸਿੰਘ ਦੁਆਬੀ ਮੇਰਾ ਨਾਮ ਹੈ। ਫੋਨ ਨੰਬਰ ਤੁਹਾਨੂੰ, ਚਲੋ ਗੂਗਲ ਛੱਡੋ, ਮੈਂ ਫੋਨ ਨੰਬਰ ਹੀ ਦੱਸਦਾ, ਬਾਹਠ ਤਿਰਾਸੀ ਤਿਰਾਸੀ ਤੀਹ ਬਹੱਤਰ ਮੇਰਾ ਨੰਬਰ ਆ। ਤੁਸੀਂ WhatsApp ਕਰੋ, ਮੈਂ ਤੁਹਾਨੂੰ ਪਰਚੇ ਦੀ ਕਾਪੀ ਦਿੰਦਾ। ਆ ਰਿਹਾ ਪਰਚਾ। ਪੱਤਰਕਾਰ ਨਾਲ ਬਦਤਮੀਜ਼ੀ ਕਰੋਗੇ, ਪੱਤਰਕਾਰ ਤੁਹਾਨੂੰ ਸਵਾਲ ਪੁੱਛੇਗਾ, ਜਨਤਾ ਦੇ ਸਵਾਲ ਪੁੱਛੇਗਾ, ਤੁਸੀਂ ਬਦਤਮੀਜ਼ੀ ਕਰੋਗੇ ਤੇ ਇਸ ਵਾਰੀ ਇਹ ਨਹੀਂ ਹੋਣਾ ਕਿ ਤੁਸੀਂ ਮੋਟਰ ਤੇ ਲਿਜਾ ਕੇ ਤੇ ਮੋਟਰ ਤੇ ਲਿਜਾ ਕੇ ਜਿਵੇਂ ਤੁਸੀਂ ਵਰਿੰਦਰ ਕੁੱਟਿਆ ਸੀ, ਹੁਣ ਤੁਸੀਂ ਕਿਸੇ ਹੋਰ ਪੱਤਰਕਾਰ ਨੂੰ ਲਿਜਾ ਕੇ ਕੁੱਟ ਲਓਗੇ। ਤੁਹਾਡੀ ਇਹ ਬਦਮਾਸ਼ੀ ਹੁਣ ਨਹੀਂ ਚੱਲਣ ਦੇਣੀ। ਜਿਵੇਂ ਤੁਸੀਂ ਹਰੀ ਨੇ ਸਵਾਲ ਕੀਤੇ, ਤੁਸੀਂ ਹਰੀ ਨੂੰ ਗੋਲੀਆਂ ਮਰਵਾਈਆਂ, ਤੁਹਾਡੀ ਬਦਮਾਸ਼ੀ ਹੁਣ ਨਹੀਂ ਚੱਲਣ ਦੇਣੀ। ਤੁਹਾਡਾ ਪਾਪ ਦਾ ਘੜਾ, ਰਾਵਣ ਦੇ ਰਾਵਣ ਦੇ ਵਾਰਸ ਹੋ ਤੁਸੀਂ, ਪੰਜਾਬ ਦੇ ਨਹੀਂ ਵਾਰਸ, ਤੁਸੀਂ ਰਾਵਣ ਦੇ ਵਾਰਸ ਹੋ, ਤੁਸੀਂ ਕਿਸੇ ਬਦਮਾਸ਼ ਦੇ ਵਾਰਸ ਹੋ, ਤੁਸੀਂ ਲਦੇਣ ਦੇ ਵਾਰਸ ਹੋ। ਤੁਹਾਡਾ ਇਹ ਪ੍ਰਪੰਚ ਹੁਣ ਨਹੀਂ ਚੱਲਣ ਦੇਣਾ। ਤੁਹਾਨੂੰ ਨੰਗੇ ਕਰਾਂਗੇ, ਟਿਕਾ ਕੇ ਕਰਾਂਗੇ। ਤੁਹਾਡੀ ਐਸੀ ਦੀ ਤੈਸੀ। ਆਹ ਪਰਚੇ ਦੀ ਕਾਪੀ ਪਈ ਆ, ਪਰਚੇ ਦੇ ਬਿਆਨ ਆ, ਪਰਚੇ ਦਾ ਟੋਟਲ ਬਿਆਨ। ਜਿਹਨੂੰ ਚਾਹੀਦਾ ਹੋਇਆ ਬਾਹਠ ਤਿਰਾਸੀ ਤਿਰਾਸੀ ਤੀਹ ਬਹੱਤਰ ਮੈਨੂੰ ਫੋਨ ਕਰਕੇ ਦੇ ਲੈ ਲਿਓ ਮੇਰੇ ਤੋਂ, ਦੱਸ ਦਾਂਗੇ ਕਿਹੜਾ ਪਰਚਾ ਦਰਜ ਹੋਇਆ, ਕਿਵੇਂ ਦਰਜ ਹੋਇਆ ਤੇ ਪੱਤਰਕਾਰ ਨਾਲ ਕਿਹੜੇ ਨਾਲ ਬਦਤਮੀਜ਼ੀ ਕੀਤੀ, ਕਿਹੜੀ ਵੀਡੀਓ। ਇਸ ਵਾਰੀ ਸਾਰੇ ਸਬੂਤ ਨੇ। ਤੁਸੀਂ ਸਬੂਤ ਸਬੂਤ ਬੜਾ ਚੀਕਦੇ ਹੋ, ਇਸ ਵਾਰੀ ਸਾਰੇ ਸਬੂਤ ਨੇ।
ਜੀ, ਇੱਕ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਹੁਣ ਬੜੀਆਂ ਚੀਕਾਂ ਮਾਰ ਰਹੇ ਨੇ ਕਿ ਸਾਡੇ ਤੇ ਝੂਠਾ ਸਰਕਾਰ ਨੇ ਪਰਚਾ ਦਰਜ ਕਰ ਦਿੱਤਾ ਹੈ।
ਜੀ ਹਾਂ ਜੀ
ਇਹ ਪਰਚਾ ਝੂਠਾ ਨਹੀਂ ਹੈ, ਇਹ ਪਰਚਾ ਇਹਨਾਂ ਤੇ ਸੱਚਾ ਦਰਜ ਹੋਇਆ ਹੈ।
ਜੀ।
ਮੈਂ ਪ੍ਰਸ਼ਾਸਨ ਦੇ ਗਾੜੇ ਮੈਂ ਤੇ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦਾ ਕਿ ਜੋ ਪ੍ਰਸ਼ਾਸਨ ਨੇ ਸਹੀ ਸਮੇਂ ਤੇ ਕਾਰਵਾਈ ਕੀਤੀ ਤੇ ਇਹਨਾਂ ਤੇ ਪਰਚਾ ਦਰਜ ਕੀਤਾ। ਮੈਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦਾ ਕਿ ਇਹਨਾਂ ਦੀ ਜਲਦ ਗ੍ਰਿਫਤਾਰੀ ਪਾਈ ਪਾਈ ਜਾਵੇ। ਅਗਰ ਪ੍ਰਸ਼ਾਸਨ ਇਹਨਾਂ ਤੇ ਗ੍ਰਿਫਤਾਰੀ ਇਹਨਾਂ ਦੀ ਨਹੀਂ ਪਾਉਂਦਾ ਔਰ ਜਿਹੜੇ ਅਣਪਛਾਤੇ ਮਾਲ ਚਾਰ ਪੰਜ ਨੇ, ਉਹ ਇਹ ਦੱਸਣਗੇ ਕਿ ਕਿਹੜੇ ਕਿਹੜੇ ਉਹ ਬੰਦੇ ਸੀ, ਇਹਨਾਂ ਨੂੰ ਸਾਰਾ ਪਤਾ ਹੈ। ਠੀਕ ਹੈ, ਅਗਰ ਪ੍ਰਸ਼ਾਸਨ ਸਮੇਂ ਸਿਰ ਇਹਨਾਂ ਦੀ ਗ੍ਰਿਫਤਾਰੀ ਨਹੀਂ ਪਾਉਂਦਾ ਤੇ ਅਸੀਂ ਵੱਡੇ ਲੈਵਲ ਤੇ ਜਿਹੜਾ ਜਿਹੜੀ ਆ ਕਾਰਵਾਈ ਕਰਾਂਗੇ ਸੀ।
ਗੁਰਦਿਆਲ ਸਿੰਘ ਜੀ, ਗੁਰਦਿਆਲ ਸਿੰਘ ਜੀ, ਮੈਂ ਆਪਣੇ ਵੱਲੋਂ ਅਨਾਉਂਸ ਕਰ ਦਿੰਦਾ, ਹਲੇ ਮੈਨੂੰ ਲੱਗਦਾ ਸੀ ਵੀ ਤੁਹਾਡੀ ਪਰਮਿਸ਼ਨ ਮੈਨੂੰ ਲੈਣੀ ਚਾਹੀਦੀ ਆ, ਪਰ ਐਜ਼ ਅ ਪੱਤਰਕਾਰ ਭਾਈਚਾਰੇ ਦੇ ਭਰਾ ਦੇ ਤੌਰ ਤੇ ਜੇ ਪ੍ਰਸ਼ਾਸਨ ਆ ਦੋਵਾਂ ਚਾਰਾਂ ਦਿਨਾਂ ਦੇ ਅੰਦਰ ਅੰਦਰ ਜਿੰਨਾ ਟਾਈਮ ਤੁਸੀਂ ਡਿਸਾਈਡ ਕਰੋਗੇ, ਜਿੰਨਾ ਟਾਈਮ ਲਿਮਿਟ ਤੁਸੀਂ ਬਾਉਂਡ ਕਰੋਗੇ, ਉਸ ਟਾਈਮ ਲਿਮਿਟ ਦੇ ਅੰਦਰ ਇਹਨਾਂ ਇਹਨਾਂ ਦੀ ਬਦਤਮੀਜ਼ਾਂ ਦੀ, ਇਹਨਾਂ ਬਦਮਾਸ਼ਾਂ ਦੀ ਗ੍ਰਿਫਤਾਰੀ ਨਹੀਂ ਪਾਉਂਦਾ, ਐਸਐਸਪੀ ਦਾ ਘਿਰਾਵ ਅਸੀਂ ਕਰਾਂਗੇ। ਸਾਡੀ ਜਥੇਬੰਦੀ ਕਰੂਗੀ ਐਸਐਸਪੀ ਦਾ ਘਿਰਾਵ।
ਬਿਲਕੁਲ ਬਿਲਕੁਲ।
ਟਾਈਮ ਬਾਉਂਡ ਤੁਸੀਂ ਕਰੋਗੇ, ਦੋ ਦਿਨ, ਤਿੰਨ ਦਿਨ, ਹਫਤਾ, ਉਹ ਤੁਸੀਂ ਦੱਸੋਗੇ। ਜਿੱਦਣ ਦੀ ਡੈਡਲਾਈਨ ਤੁਸੀਂ ਦੋਗੇ, ਉਸ ਤੋਂ ਬਾਅਦ ਐਸਐਸਪੀ ਦਾ ਘਿਰਾਵ ਅਸੀਂ ਕਰਾਂਗੇ। ਇਸ ਵਾਰੀ ਇਹ ਜਿਹੜੀ ਇਹ ਪਿਛਲੀ ਵਾਰੀ ਚੱਲਿਆ ਸੀ ਨਾ, ਪੁਲਿਸ ਆ ਗਈ ਪੁਲਿਸ, ਉਹਦੀ ਬਾਜੇਕੇ ਵਾਲੀ ਵੀਡੀਓ, ਇਸ ਵਾਰੀ ਤੁਹਾਨੂੰ ਚੰਗੀ ਤਰ੍ਹਾਂ ਨੰਗੇ ਕਰਾਂਗੇ। ਆ ਮੂਤਪਾਲ ਦੇ ਵਾਰਸੋ ਤੇ ਆ ਬਦਮਾਸ਼ ਬਦਮਾਸ਼ਾਂ ਦੇ ਲਦੇਣ ਦੇ ਵਾਰਸੋ, ਤੁਸੀਂ ਇਸ ਵਾਰੀ ਪੱਤਰਕਾਰ ਨਾਲ ਬਦਤਮੀਜ਼ੀ ਕੀਤੀ ਹੈ ਤੇ ਇਸ ਵਾਰੀ ਸਾਰੇ ਪੱਤਰਕਾਰ ਭਾਈਚਾਰੇ ਨੂੰ ਤੁਹਾਡੇ ਨਾਲ ਤੁਹਾਡੇ ਖਿਲਾਫ ਲੈ ਕੇ ਚੱਲਾਂਗੇ। ਇਹ ਜਿਹੜੇ ਕੋਲੀ ਚੱਟ, ਗੁਰਦਿਆਲ ਜੀ, ਜਿਹੜੇ ਕੋਲੀ ਚੱਟ ਪੱਤਰਕਾਰ ਨੇ ਇਹਨਾਂ ਦੇ, ਜਿਨ੍ਹਾਂ ਨੂੰ ਇਹ ਪੰਜ ਪੰਜ ਹਜ਼ਾਰ ਰੁਪਏ ਦਿੰਦੇ ਨੇ, ਠੀਕ ਆ, ਕੁਝ ਚੈਨਲ, ਖਾਸ ਚੈਨਲ ਨੇ, ਅੰਮ੍ਰਿਤਪਾਲ ਨੇ ਵੀ ਇਹ ਸਿਸਟਮ ਚਲਾਇਆ ਹੋਇਆ ਸੀਗਾ ਵੀ ਕੁਝ ਚੈਨਲਾਂ ਨਾਲ ਮਹੀਨਾ ਬੰਨਿਆ ਹੋਇਆ ਸੀਗਾ, ਕੁਝ ਦੇ ਨਾਲ ਦੋ ਹਜ਼ਾਰ, ਕੁਝ ਨਾਲ ਤਿੰਨ ਹਜ਼ਾਰ, ਜੋ ਸਾਨੂੰ ਸੁਣਨ ਨੂੰ ਮਿਲਿਆ। ਤੇ ਅੱਠ ਤੋਂ ਦਸ ਚੈਨਲ ਸੀ, ਉਹ ਦਸ ਚੈਨਲਾਂ ਦਾ ਇਹਨਾਂ ਨੇ ਇੱਕ ਸਿਸਟਮ ਜਿਹਾ ਬਣਾਇਆ ਤੇ ਉਸ ਸਿਸਟਮ ਦੇ ਵਿੱਚ ਰੀਲਾਂ, ਵੀਡੀਓਜ਼ ਵਾਇਰਲ ਕਰ ਕਰਕੇ ਉਹਨੂੰ ਬੇਵਕੂਫ, ਉਹਨੂੰ ਨਲਾਇਕ, ਉਹਨੂੰ ਗਧੇ ਨੂੰ ਕੌਮ ਦੇ ਸਿਰ ਤੇ ਮੜ੍ਹਨ ਨੂੰ ਫਿਰਦੇ ਸੀਗੇ। ਤੇ ਉਹ ਐਡਾ ਬੇਵਕੂਫ ਇੱਕ ਟੁੱਚੀ ਜਿਹੀ ਲੜਾਈ ਦੇ ਪਿੱਛੇ ਢਾਈ ਸਾਲ ਤੋਂ ਅੰਦਰ ਹੋਇਆ ਬੈਠਿਆ, ਜਦ ਕਿ ਉਸ ਲੜਾਈ ਦੇ ਵਿੱਚ ਉਸ ਲੜਾਈ ਨੂੰ ਸੁਲਝਾਇਆ ਜਾ ਸਕਦਾ ਸੀ। ਉਸ ਲੜਾਈ ਨੂੰ ਬਿਨਾਂ ਐਡਾ ਵੱਡਾ ਕਲੇਸ਼ ਪਾਏ, ਕੌਮ ਦੇ ਗਲ ਐਡੀ ਵੱਡੀ ਲੜਾਈ ਪਾਏ ਬਿਨਾਂ ਉਸ ਲੜਾਈ ਨੂੰ ਨਜਿੱਠਿਆ ਜਾ ਸਕਦਾ ਸੀ। ਪਰ ਇਹਨਾਂ ਦੇ ਅੰਦਰ ਬਦਮਾਸ਼ੀ ਦਾ ਜਿਹੜਾ ਕੀੜਾ ਆ ਨਾ, ਉਹ ਕੀੜਾ ਇਹਨਾਂ ਨੂੰ ਟਿਕਣ ਨਹੀਂ ਦਿੰਦਾ। ਉਹ ਬਦਮਾਸ਼ੀ ਦੇ ਕੀੜੇ ਕਰਕੇ ਉਹ ਬੈਠਿਆ ਢਾਈ ਸਾਲ ਤੋਂ, ਤੇ ਹੁਣ ਇਹ ਬਦਮਾਸ਼ੀ ਵਾਲਾ ਕੀੜਾ, ਜੇ ਤੁਸੀਂ ਡਟੇ ਰਹੇ ਤਾਂ ਚਮਕੌਰਾ ਜਿਹੜਾ ਹੈਗਾ ਉਹ IT act ਦੀ ਧਾਰਾ ਵੀ ਬਣਦੀ ਹੈ ਇਹਦੇ ਉੱਤੇ, ਬਾਕੀ ਧਾਰਾ ਬਣਦੀਆਂ, ਉਹ ਜੋ ਵੀ ਜੋ ਵੀ ਕੋਰਟ ਦੀ ਪ੍ਰੋਸੀਜਰ ਹੋਊਗੀ। ਪਰ ਇੱਕ ਵਾਰੀ ਇਹਨੂੰ ਨਾਸਾਂ ਥਾਣੀ ਇਹਦੇ ਜਿਹੜਾ ਹੈਗਾ ਧੂੰਆਂ ਜ਼ਰੂਰ ਕੱਢਾਂਗੇ।
ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀਗੇ ਗੁਰਦਿਆਲ ਵੀਰ ਜੀ, ਇਹਨਾਂ ਨੇ ਪਰਚਾ ਦਰਜ ਕਰਵਾਇਆ, ਚਮਕੌਰੇ ਤੇ ਪਰਚਾ ਦਰਜ ਹੋਇਆ। ਤੇ ਹੁਣ ਜਿਹੜੀਆਂ ਇਹ ਕੂਕਾਂ ਮਾਰਦੇ ਫਿਰਦੇ ਨੇ ਜੀ, ਝੂਠਾ ਪਰਚਾ, ਝੂਠਾ ਪਰਚਾ, ਪੱਤਰਕਾਰ ਨਾਲ ਬਦਤਮੀਜ਼ੀ ਕਰੋਗੇ, ਤੁਹਾਡੀ ਹਰ ਵਾਰੀ ਗੁੰਡਾਗਰਦੀ ਨਹੀਂ ਚੱਲਣੀ, ਹਰ ਵਾਰੀ ਤੁਹਾਡੀ ਬਦਤਮੀਜ਼ੀ ਨਹੀਂ ਚੱਲਣੀ, ਤੇ ਇਸ ਵਾਰੀ ਤਾਂ ਜਮਾ ਨਹੀਂ ਚੱਲਣ ਦਿੰਦੇ। ਇਸ ਵਾਰੀ ਤੁਸੀਂ ਪੱਤਰਕਾਰ, ਅੱਛਾ ਸਾਰੇ ਚੈਨਲਾਂ ਨੂੰ ਬੇਨਤੀ ਆ, ਉਹ ਕੋਈ ਸ਼ਰਮ ਕਰੋ ਹਨਾ। ਚੋਣਾਂ ਕਰਕੇ ਪਰਚਾ ਕਈ ਚੈਨਲ ਚਲਾਉਂਦੇ ਫਿਰਦੇ ਆ, ਚੋਣਾਂ ਕਰਕੇ ਪਰਚਾ, ਚੋਣਾਂ ਕਰਕੇ ਪਰਚਾ ਹੋ ਗਿਆ। ਕਿਹੜੀਆਂ ਚੋਣਾਂ ਕਰਕੇ? ਪੱਤਰਕਾਰ ਨਾਲ ਬਦਤਮੀਜ਼ੀ ਕਰਨਗੇ ਤੇ ਅੱਗੇ ਉਹ ਖੰਡ ਥੋੜੀ ਨਾ ਪੈਣੀ ਆ, ਹੁਣ ਤਾਂ ਡੰਡ ਲਊਗੀ। ਹਾਲੇ ਪ੍ਰੈਸ ਕਾਨਫਰੰਸ ਬਿਠਾਵਾਂਗੇ ਗੁਰਦਿਆਲ ਸਿੰਘ ਹੁਣਾਂ ਨੂੰ, ਠੀਕ ਆ ਜੀ। ਔਰ ਜੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਨਾ ਕੀਤਾ, ਉਹ ਪੁਰਾਣਾ ਸੀਨ, ਪੁਲਿਸ ਆ ਗਈ ਪੁਲਿਸ, ਉਹ ਬਣੂ ਫਿਰ। ਤੇ ਐਸਐਸਪੀ ਦਾ ਘਿਰਾਵ ਕਰਾਂਗੇ ਅਸੀਂ, ਮਿਸਲ ਸ਼ਹੀਦਾਂ ਤਰਨਦਲ ਦੁਆਬਾ, ਅਸੀਂ ਸਾਰੇ ਨਿਹੰਗ ਸਿੰਘ ਇਕੱਠੇ ਕਰਕੇ ਐਸਐਸਪੀ ਦਾ ਘਿਰਾਵ ਕਰਾਂਗੇ ਜੇ ਇਹਨੂੰ ਗ੍ਰਿਫਤਾਰ ਨਾ ਕੀਤਾ। ਤੁਸੀਂ ਕਰੋ ਜਥੇਬੰਦੀਆਂ ਇਕੱਠੀਆਂ, ਜਥੇਬੰਦੀਆਂ ਨੂੰ ਫੋਨ ਕਰਕੇ ਦੱਸੋ ਕਿ ਤੁਸੀਂ ਬਦਤਮੀਜ਼ੀ ਕੀਤੀ ਸੀ ਪੱਤਰਕਾਰ ਨਾਲ, ਤਾਂ ਤੁਹਾਡੇ ਤੇ ਪਰਚਾ ਦਰਜ ਹੋਇਆ। ਬਦਤਮੀਜ਼ ਕਿਸੇ ਥਾਂ ਦੇ। ਕਹਿੰਦੇ ਜੀ ਝੂਠਾ ਪਰਚਾ ਦਰਜ ਹੋ ਗਿਆ, ਝੂਠੇ ਪਰਚੇ ਦੀ ਤਾਂ ਕੱਢਤੀ ਹਵਾ। ਹਾਂ, ਹੁਣ ਇਹਨਾਂ ਨੇ ਇਹਨਾਂ ਨੇ ਕੱਲ ਦੇ ਦਿਨ ਚ ਨਾ ਇਸੇ ਪਰਚੇ ਨੂੰ ਇਹਨਾਂ ਨੇ ਕੈਸ਼ ਇਹਨਾਂ ਨੇ ਚੋਣਾਂ ਦੇ ਵਾਸਤੇ ਵਰਤਣਾ ਜੀ, ਸਾਡੇ ਤੇ ਸਰਕਾਰ ਨੇ ਝੂਠਾ ਪਰਚਾ ਦਰਜ ਕਰਾਤਾ। ਤੇ ਅਗਲੀ ਵਿਉਂਤ ਕੀ ਆਪਣੀ?
ਨਾ ਚੋਣਾਂ ਦਾ ਠੀਕ ਹੈ, ਹੋਇਆ
ਹੂੰ
ਇਸ ਲਿਖ ਕੇ ਵਧੀਆ ਤਰੀਕੇ ਨਾਲ ਪਾਈ ਆ ਕੱਲ ਆਪਾਂ ਚਾੜ ਦਿੰਦੇ ਆ ਬਾਅਦ ਚ ਜਿਹੜਾ ਇਹ ਇਸ ਟਾਈਮ ਕੁਛ ਮੈਂ ਦੇਖਿਆ ਹੁਣ ਦੋ ਤਿੰਨ ਨਿਊਜ਼ ਆ ਤੇ ਨਾ ਕੋਈ ਪੱਤਰਕਾਰ ਉਹ ਗਲਤ ਇਨਫੋਰਮੇਸ਼ਨ ਹੈ ਜਿਹੜੀ ਮਤਲਬ ਲੋਕਾਂ ਨੇ ਬਣਾ ਲਿਆ।
ਪੰਥ ਪੰਥ ਲਾਇਆ, ਹਰਜੀਤ ਸਿੰਘ ਲਵਲੀ ਕੰਗਵੀਰ ਕਹਿੰਦਾ ਪੰਥ ਪੰਥ ਲਾਇਆ, ਪੰਥ ਜਿਵੇਂ ਇਹਨਾਂ ਕੱਲਿਆਂ ਦਾ। ਬਈ ਇਹਨਾਂ ਨੇ ਵਾਕਈ ਨਾ ਐ ਏਦਾਂ ਦੀ ਸਿਚੁਏਸ਼ਨ ਇਹਨਾਂ ਨੇ ਬਣਾ ਰੱਖੀ ਆ ਕਿ ਐਂ ਲੱਗਦਾ ਕਿ ਪੰਥ ਜੱਲੂਪੁਰ ਤੋਂ ਹੀ ਚੱਲਦਾ, ਤੇ ਜੱਲੂਪੁਰ ਇਹਨਾਂ ਨੇ ਨਵਾਂ ਤਖਤ ਘੋਸ਼ਿਤ ਕਰ ਦੇਣਾ ਜਲਦੀ ਹੋਈ।
ਨਹੀਂ ਦੇਖੋ ਜਿਹੜਾ
ਹੂੰ ਜਿਹੜਾ ਇਹਨਾਂ ਨੂੰ ਸਵਾਲ ਪੁੱਛ ਲਵੇ ਉਹ ਗੱਦਾਰ, ਜਿਹੜਾ ਪੱਤਰਕਾਰ ਇਹਨਾਂ ਨੂੰ ਸਵਾਲ ਪੁੱਛ ਲਵੇ ਉਹ ਗੱਦਾਰ, ਜਿਹੜਾ ਇਹਨਾਂ ਦੇ ਉਹਨੂੰ ਮਸਟੰਡੇ ਨੂੰ ਸਵਾਲ ਪੁੱਛ ਲਵੇ ਉਹ ਕੌਮ ਦਾ ਗੱਦਾਰ।
ਉਹਨਾਂ ਕੋਈ ਬਿਲਕੁਲ
ਵੀ ਕੌਮ ਇਹਨਾਂ ਦੀ ਘਰੋਂ ਚੱਲਦੀ ਆ, ਕਮਾਲ ਆ ਯਾਰ।
ਸਹੀ ਗੱਲ।
ਹੂੰ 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 ਆਵਾਜ਼ ਭਰਾ ਕਹਿ ਰਿਹਾ ਰੋਮੀ ਤੇਰਾ ਨਾ ਸਿਗਨਲ ਕੱਟ ਰਿਹਾ, ਕਿੱਥੇ ਆ ਤੂੰ, ਤੇਰਾ ਸਿਗਨਲ ਕੱਟਦਾ ਪਿਆ।
ਇੱਕ ਮਿੰਟ ਮੈਂ ਸਿਗਨਲ ਦੇ ਵਿੱਚ ਹੀ ਆ।
ਸੋ ਗੱਲ ਇਹ ਆ ਜੀ, ਇਹਨੂੰ ਸ਼ੇਅਰ ਕਰ ਦਿਓ, ਪੱਤਰਕਾਰਾਂ ਤੱਕ ਪਹੁੰਚਾ ਦਿਓ, ਚੈਨਲਾਂ ਜਿਨ੍ਹਾਂ ਨੇ ਵੀ ਚੱਕਣਾ ਹੋਵੇਗਾ। ਕਾਪੀਰਾਈਟ ਫ੍ਰੀ ਵੀਡੀਓ ਜਿਵੇਂ ਮੇਰੇ ਹਮੇਸ਼ਾ ਹੁੰਦੇ ਨੇ, ਕੋਈ ਕਾਪੀਰਾਈਟ ਆਪਾਂ ਰੱਖਦੇ ਹੀ ਨਹੀਂ ਹੈਗੇ। ਰੋਮੀ ਦੀ ਆਵਾਜ਼ ਨਹੀਂ ਆ ਰਹੀ, ਰੋਮੀ ਦੀ ਆਵਾਜ਼ ਨਾ ਉਹ ਸਿਗਨਲ ਥੋੜੀ ਜਿਹੀ ਪ੍ਰੋਬਲਮ ਆ ਸਿਗਨਲ ਦੀ ਸ਼ਾਇਦ, ਤਾਂ ਕਰਕੇ ਨਹੀਂ ਆ ਰਹੀ ਹੈਗੀ। ਜਾ ਰਿਹਾ ਉਸ ਬਾਹਰ ਜਾ ਰਿਹਾ। ਓਹੋ ਹਾਂ ਹੁਣ ਵਧੀਆ।
ਹਾਂ ਤੇ ਹੁਣ ਮੈਂ ਗੱਲ ਜਿਹੜੀ ਦੱਸਿਆ ਜਿਹੜੀ ਪੂਰੀ ਕਨਫਰਮ ਕਰਤੀ ਸੰਗਤ ਦੇ ਵਿੱਚ, ਬਹੁਤ ਵਧੀਆ ਗੱਲ ਹੈ। ਇੱਕ ਵਾਰ ਦੁਬਾਰਾ ਤੇ ਫੇਰ ਕਨਫਰਮ ਕਰਕੇ ਜਿਹੜਾ ਇਹ ਪਰਚਾ ਇਹ ਪਰਚਾ ਤੇ ਯਾਰ ਉਹਨਾਂ ਨਾਲ ਉਧਰ ਵੀ ਗੱਲ ਕੀਤੀ ਤੇ ਮੈਂ ਅੱਜ ਵੀ ਕੀਤੀ, ਮੈਂ ਹੁਣ ਵੀ ਗੱਲ ਕਰ ਰਿਹਾ, ਜਿਹੜਾ।
ਹੂੰ
ਦਾ ਸਾਲਾ ਉਹਨੇ ਪੱਤਰਕਾਰਾਂ ਬਦਸਲੂਕੀ ਕੀਤੀ ਆ। ਇਹ ਤੁਸੀਂ ਤਕਰੀਬਨ ਸਾਰੇ ਵੀਡੀਓ ਦੇਖੀ ਆ।
ਹੂੰ
ਇਹ ਪਰਚਾ ਉਸ ਦੇਸ਼ ਤੇ ਹੋਇਆ ਪਰਚਾ ਵੀ ਪੱਤਰਕਾਰ ਦਾ ਕੋਈ ਇਹ ਤੇ ਵੋਟਾਂ ਦਾ ਰੌਲਾ ਨਹੀਂ ਹੈਗਾ, ਕਿਉਂਕਿ ਅਸੀਂ ਜਿਹੜੀ ਵੋਟਾਂ ਵਾਲਾ ਸਿਸਟਮ ਆ ਨਾ, ਸੋ ਬਾਕੀ ਗੁਲਾਬੀ ਤੁਹਾਡਾ ਕਨਫਰਮ ਕਰ ਦਿਓ, ਅਸੀਂ ਵੋਟਾਂ ਵਾਲੇ ਸਿਸਟਮ ਦੇ ਵਿੱਚ ਨਹੀਂ ਹੈ, ਨਾ ਅਸੀਂ ਕਰਦੇ ਹਾਂ।
ਹੂੰ ਹੂੰ
ਦੂਜੀ ਗੱਲ ਜਿਹੜੀ ਇਹ ਕਹਿੰਦੇ ਨੇ ਵੀ ਭਾਈ ਇਹ ਜਾਣ ਕੇ ਭਾਈ ਸਾਹਿਬ ਪਾਰਟੀ ਲੱਗਿਆ ਤੇ ਵੀ ਅੰਮ੍ਰਿਤਪਾਲ ਦੀ ਮਾਰ ਹੋਇਆ, F I R the copy ਕਰਕੇ ਲਾਈਨ ਤੋਂ ਬਾਅਦ ਵੀ ਚੱਲਾਂਗੇ। ਸਾਰੀ ਵੋਟਾਂ ਮੂਹਰੇ ਕਲੀਅਰ ਕਰਕੇ ਰੱਖਣਗੇ ਵੀ ਮੈਨੂੰ ਦੇਖ ਕੇ ਨਾਲ
ਹੂੰ ਜਿਹਨੇ F I R the copy ਲੈਣੀ ਹੋਵੇ, ਚਾਹੇ ਮੇਰੇ ਤੋਂ ਲੈ ਲਵੇ, ਚਾਹੇ ਰੋਮੀ ਤੋਂ ਲੈ ਲਵੇ, F I R the P D F ਦਵਾਂਗੇ, ਪ੍ਰਿੰਟ ਕਰਾ ਕੇ ਇਹਨਾਂ ਦੇ ਘਰ ਦੇ ਬਾਹਰ ਜੜ ਦਿਓ।
ਇਹ ਪੱਤਰਕਾਰ ਬਿਲਕੁਲ ਹਾਂ,
ਬਿਲਕੁਲ।
ਇਹਨਾਂ ਨੂੰ ਪੁੱਛੋ ਨਾ ਜਿਹੜਾ ਹੁਣ ਉਹ ਚਮਕੌਰ ਤੋਂ ਹੁੰਦਾ ਜਿਹੜਾ ਹੁਣ YouTube ਦੇਖੋ, ਇਹਨਾਂ ਦੀ ਦੇਖੋ ਕਿੱਥੇ ਤੱਕ ਜਾਂਦੀ ਆ, ਮੂੰਹ ਦੇ ਵਿੱਚੋਂ ਮੱਖੀਆਂ ਕੱਢਣ ਨੂੰ ਫਿਰਦੇ ਨੇ ਇਹ।
ਆਹੋ।
ਲੱਕ ਤੇ ਟੈਗ ਦੇਣੀ YouTube ਦੇ ਵਿੱਚ
ਹੂੰ
ਤਾਂ ਕਿ ਜਿਹੜਾ ਪਰਚਾ ਮੋਟੀ ਕਮਾਈ ਉਹਦਾ ਪਰਚਾ ਕੀ ਦੂਜੀ ਦੇ ਪੈਸੇ ਇਕੱਠੇ ਹੋਏ ਨਾ।
ਹਾਂ, ਬਸ ਕਮਾਈ ਹੁਣ ਹੁਣ ਪਰਚੇ ਦੇ ਨਾਮ ਤੇ ਕਮਾਈ ਕਰਨੀ ਹੈ।
ਬਿਲਕੁਲ ਬਿਲਕੁਲ
ਸੋ ਤੇਰਾ ਨਾ ਸਿਗਨਲ ਬ੍ਰੇਕ ਕਰ ਰਿਹਾ, ਆਪਾਂ ਸਵੇਰੇ ਫਿਰ ਲਾਈਵ ਕਰਾਂਗੇ। ਇੰਡੀਆ ਦੇ ਸੰਡੇ ਇੰਡੀਆ ਦੇ ਸੰਡੇ ਨੌ ਵਜੇ ਇਸੇ ਸਕਰੀਨ ਤੇ ਸਾਰੇ ਗੈਸਟ ਲੈ ਕੇ, ਪੱਤਰਕਾਰ ਗੁਰਦਿਆਲ ਵੀ ਹੋਏਗਾ, ਰੂਬੀ ਹੋਏਗਾ, ਹੋਰ ਆਪਣੇ ਜਿਹੜੇ ਗੈਸਟ ਹੋਣਗੇ, ਚਾਰ ਤੋਂ ਪੰਜ ਗੈਸਟ ਹੋਣਗੇ, ਇਸੇ ਸਕਰੀਨ ਤੇ ਲੈ ਕੇ ਇਹਨਾਂ ਦੀ ਪੂਰੀ ਤਰੀਕੇ ਨਾਲ ਧੱਜੀਆਂ ਉਡਾਵਾਂਗੇ।
ਕੋਈ ਚੱਕਰ ਬਿਲਕੁਲ ਬਿਲਕੁਲ।
ਬਹੁਤ ਬਹੁਤ ਧੰਨਵਾਦ ਵੀਰੇ।
ਓਕੇ ਬਿਲਕੁਲ ਓਕੇ।
ਸੋ ਸ਼ੇਅਰ ਕਰ ਦਿਓ ਸਾਰਿਆਂ ਨੂੰ ਤੇ ਇਹਨਾਂ ਦੀ ਕਰਤੂਤ ਇਸ ਵਾਰੀ ਇਹ ਪਰਚਾ ਪ੍ਰਿੰਟ ਕਰਾ ਕੇ ਇਹਨਾਂ ਦੇ ਘਰ ਦੇ ਬਾਹਰ ਜੜ ਦਿਓ ਵੀ ਕਿਹੜਾ ਝੂਠਾ ਪਰਚਾ ਹੋਵੇ। ਤੁਸੀਂ ਬਦਤਮੀਜ਼ੀ ਕਰੋਗੇ ਤੇ ਬਦਤਮੀਜ਼ੀ ਹਰ ਮਤਲਬ ਮਤਲਬ ਤੁਹਾਡੀ ਤਾਂ ਚੰਗੀ ਬਦਮਾਸ਼ੀ ਹੈ, ਤੁਸੀਂ ਲੋਕਾਂ ਨਾਲ ਬਦਤਮੀਜ਼ੀ ਕਰੋ ਤੇ ਲੋਕ ਘਰੇ ਚੁੱਪ ਕਰਕੇ ਬੈਠੇ ਰਹਿਣ। ਹੁਣ ਨਹੀਂ ਚੱਲਣ ਦੇਣੀ ਤੁਹਾਡੀ ਬਦਮਾਸ਼ੀ, ਤੁਹਾਡੀ ਦਵਾਂਗੇ ਐਸੀ ਦੀ ਤੈਸੀ ਚੰਗੀ ਤਰ੍ਹਾਂ। ਧੰਨਵਾਦ ਜੀ।